ਬਾਬਾ ਜੀ ਨੇ ਪ੍ਰਸ਼ਾਦ ਛਕ ਲੈਣਾ ਨਾ ਪ੍ਰਸ਼ਾਦਾ, ਬਾਪੂ ਦਇਆ ਹੋਣੇ, ਤੇ ਮੁੰਡਾ ਹੁੰਦਾ ਸੀ ਮਨਿੰਦਰ, ਬਾਬਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਹੁੰਦਾ ਸੀ। ਜਿਹੜਾ ਬਾਬਿਆਂ ਨੇ ਵਿੱਚ ਬਚਿਆ ਹੁੰਦਾ ਸੀ ਨਾ,
ਹਰਪਾਲ ਦਾ ਜੱਫਾ ਪੰਜ ਸੌ ਦਾ। ਹਰਿੰਦਰ ਕੈਨੇਡਾ ਵੱਲੋਂ ਭਰਾ ਤੱਕ ਦੇ ਜੱਫਾ ਚਾਰ ਹਜ਼ਾਰ ਦਾ, ਆਹ ਜੱਫਾ ਚਾਰ ਹਜ਼ਾਰ ਦਾ, ਜੱਫਾ ਚਾਰ ਹਜ਼ਾਰ ਦਾ, ਜੱਫਾ।
ਕਦੇ ਨਹੀਂ ਆਪਣੇ ਬਾਪੂ ਨੇ ਕਿਹਾ। ਅੱਜ ਆਇਆ ਏ ਕੋਈ ਕਹਿੰਦਾ ਮੈਚ ਜਿੱਤ ਜੀ, ਸੌਣ ਲੱਗੇ ਮੈਨੂੰ ਇੰਨੀ ਸ਼ਰਮ ਆਈ ਨਾ, ਇਹ ਬਾਪੂ ਕਰਕੇ ਅੱਜ ਮੈਂ ਜਿੱਤਿਆ ਈ। ਮੈਨੂੰ ਕਹਿੰਦਾ, ਮੈਨੂੰ ਬੜੀ ਬੜੀ ਬੇਇੱਜ਼ਤੀ ਮਹਿਸੂਸ ਹੋਈ। ਜੈਲਾ ਆਇਆ ਸੀ ਤੇ ਦੂਜਾ ਮੇਰਾ ਬੈਠੇ ਸੀ, ਕਹਿੰਦਾ ਮੈਚ ਤੇਰਾ ਕੀ ਵੇਖਣਾ, ਰੋਜ਼ ਹਾਰ ਜਾਂਦੇ ਜੇ।
ਜੈਲਾਂ ਦਾ ਬਾਪੂਆਂ ਦਾ
ਬਾਪੂ ਲੈ ਸਰਦੂਲ ਸਿੰਘ ਜਿਤਾਤਾ ਹੀ ਤੈਨੂੰ।
ਕਾਲੇ ਪਾਣੀਓਂ ਮਾਰ ਨੂੰ ਸੱਟ ਕਿਸਨੇ ਪਾਇਆ, ਬਦਲਾ ਲੈ ਲਈ ਜਿਉਂਦਿਆਂ ਦੇ ਮਾਂ ਦਾ ਜਾਇਆ, ਉਹ ਬਦਲਾ ਲੈ ਲਈ ਜਿਉਂਦਿਆਂ ਦੇ ਮਾਂ ਦਾ ਜਾਇਆ। Frandipuria।
ਇਹ ਚ ਵੀ ਜਿਸ ਤਰ੍ਹਾਂ ਆਪਾਂ ਕੁੜੀਆਂ 'ਚ ਗੁਣ ਲੱਭਦੇ ਆ ਨਾ, ਅਸੀਂ ਆਪਦੇ ਬੰਦੇ 'ਚ ਦੱਸਦੇ ਆ ਸਾਡੇ ਬੰਦੇ 'ਚ ਪੂਰੇ ਗੁਣ ਆ, ਪੂਰਾ ਵਫਾਦਾਰ ਬੰਦਾ ਵਾ ਤੇ ਸਾਨੂੰ ਸੋਹਣੀ ਕੰਨਿਆ ਦੀ ਲੋੜ ਆ। ਬੱਬੇ ਵੱਡੇ ਪੱਟੇ ਲਿਆਇਆ ਕਰ ਪੁੱਤ,
ਭਲਵਾਨ ਜੀ ਆਉਂਦੇ ਫਿਰ ਫੋਨ
ਲੈ ਬਸ ਤਾਂ ਜੀ ਆ ਨਾ, ਅੱਜ ਮੈਂ ਜੀ ਮੈਂ ਸਵੇਰੇ ਸ਼ਹਿਰ ਜਾਣਾ ਜੀ,
ਹੈਂ
ਦੂਜੇ।
ਸਵੇਰੇ ਜਾਣਾ ਸ਼ਹਿਰ ਤੇ ਮੈਂ ਸਵੇਰੇ ਲੈ ਆਉਣੇ, ਮੈਂ ਲੈ ਆਉਣੇ ਉਸਤਾਦ ਬਸ ਕਰਕੇ ਮੈਂ ਤਾਂ ਥੋੜਾ ਜਿਹਾ ਮੈਂ ਕਿਹਾ ਚਲੋ ਅੱਜ ਦਿਹਾੜੀ ਸਾਰ ਕੇ ਮੁੜ ਕੇ ਲੈ ਆਵਾਂਗੇ।
ਆ ਨਾ ਨਿੱਕੇ ਆ ਪੱਟੇ ਲੱਗਦੇ ਨਹੀਂ, ਵੱਡੇ ਲਿਆਇਆ ਕਰ। ਠੀਕ ਠੀਕ।
ਹਾਂਜੀ, ਕੈਸੇ ਹੋ? ਠੀਕ ਠਾਕ ਦੋਸਤੋ?
ਹਾਂਜੀ ਹਾਂਜੀ, ਜਿਸ ਤਰ੍ਹਾਂ ਬੱਬੇ ਭਲਵਾਨ ਆਉਂਦੇ ਫੋਨ।
ਉਹ ਵਿਆਹ ਦਾ ਤੇਰਾ ਪੁੱਛਦੇ ਬੱਬਿਆ ਸਾਰੇ ਜਣੇ, ਤੇ ਉਹ ਕਿੱਦਾਂ ਫਿਰ ਆਪਾਂ ਨੂੰ ਦੱਸੀਏ ਕਿਦੋਂ ਕਰਾਉਣਾ।
ਆਹੋ।
ਹੁਣ ਤੁਹਾਡੇ ਨਾਲ ਦੀ ਤੋਰ ਹੀ ਲਈ ਗੱਲ, ਕੁੜੀ ਲੱਭਣੀ ਪੈਣੀ ਹੈ ਨਾ, ਹਨਾ?
ਹਾਂਜੀ।
ਨਹੀਂ ਕੁੜੀ ਵੀ ਅਸੀਂ ਇੰਨੀ ਗਰੰਟੀ ਚੁੱਕਦੇ ਆ ਕਿ ਮੁੰਡਾ ਸਾਡਾ ਕੁਝ ਨਹੀਂ ਖਾਂਦਾ ਪੀਂਦਾ, ਹਨਾ, ਕਿ ਅਸੀਂ ਆਫਰ ਦਿੰਨੇ ਕਿਸੇ ਨੇ ਘਰ ਜਵਾਈ ਬਣਾਉਣਾ ਹੋਵੇ, ਜੇ ਜੇ ਕਿਸੇ ਨੇ ਘਰ ਜਵਾਈ ਬਣਾਉਣਾ ਹੋਵੇ ਸਾਡੇ ਮੁੰਡੇ ਨੂੰ ਵੀ ਇੰਨੀ ਅਸੀਂ ਗਰੰਟੀ ਚੁੱਕਾਂਗੇ ਵੀ ਖਾਣ ਪੀਣ ਦਾ ਨਸ਼ੇ ਪੱਤੇ ਤੋਂ ਰਹਿਤ ਆ ਬੰਦਾ ਸਾਡਾ, ਤੇ ਵੀ ਗੁਣ ਪੂਰੇ ਮੁੰਡੇ 'ਚ।
ਹਾਂਜੀ। ਹਾਂਜੀ।
ਵੀ ਜਿਸ ਤਰ੍ਹਾਂ ਆਪਾਂ ਕੁੜੀਆਂ 'ਚ ਗੁਣ ਲੱਭਦੇ ਆ ਨਾ, ਅਸੀਂ ਆਪਦੇ ਬੰਦੇ 'ਚ ਦੱਸਦੇ ਆ ਸਾਡੇ ਬੰਦੇ 'ਚ ਪੂਰੇ ਗੁਣ ਆ, ਪੂਰਾ ਵਫਾਦਾਰ ਬੰਦਾ ਵਾ ਤੇ ਸਾਨੂੰ ਸੋਹਣੀ ਕੰਨਿਆ ਦੀ ਲੋੜ ਆ, ਤੇ ਜਿਹੜੀ ਕੱਲੀ ਕੱਲੀ ਹੋਵੇ, ਜਿਹਦੇ ਤੋਂ ਦਸ ਕਿੱਲੇ ਪੈਲੀ ਆਉਂਦੀ ਹੋਵੇ ਜਾਂ ਤੇ ਬੱਚੇ ਵੱਲੋਂ ਕੋਈ ਕੰਪਲੇਂਟ ਨਹੀਂ ਹੋਊਗੀ। ਹੈਂ
ਆਏ ਰੱਬਾ, ਉਹ ਬਾਇਓਡਾਟਾ ਦੇਂਦਾ ਭਾਣ ਮੇਰਾ ਰਿਸ਼ਤਾ,
ਮੈਂ ਇੱਧਰ ਓਏ ਇੱਧਰ ਇੱਧਰ ਹੋ ਗਿਆ ਬਾਇਓਡਾਟਾ ਦੇਤਾ ਰਿਸ਼ਤੇ ਦਾ। ਜਿਸ ਤਰ੍ਹਾਂ ਰਿਸ਼ਤੇ ਦਾ ਨਹੀਂ ਕਰਦੇ ਹੁੰਦੇ ਵੀ ਮੁੰਡੇ ਕੁੜੀ ਦੀ ਲੋੜ ਆ ਜਾਂ ਮੁੰਡੇ ਦੀ ਲੋੜ ਆ, ਸਾਨੂੰ ਕੰਨਿਆਂ ਦੀ ਲੋੜ ਆ, ਵਾਰ ਹੈਗਾ ਸਾਡੇ ਤੋਂ, ਸਾਡੇ ਤੋਂ ਵਾਰ ਹੈਗਾ, ਕੰਨਿਆਂ ਦੀ ਲੋੜ ਆ ਤੇ ਘਰ ਜਵਾਈ ਬਣਨ ਨੂੰ ਵੀ ਅਸੀਂ ਤਿਆਰ ਆ।
ਕੰਨਿਆ ਦੀ ਲੋੜ, ਵਰ ਦੀ ਲੋੜ।
ਇਹ ਹਾਸਾ ਮਜ਼ਾਕ ਨਹੀਂ ਆ, ਸੀਰੀਅਸ ਗੱਲਾਂ ਮੈਂ ਕਰਦਾ ਬਾਬਾ, ਹੱਸਣਾ ਨਹੀਂ ਆ, ਇਹ ਸੀਰੀਅਸ ਵੀ ਜੇ ਮੰਨ ਕੇ ਚੱਲੋ ਕਿ ਲੋੜਵੰਦ ਪਰਿਵਾਰ ਆ ਵੀ ਵਧੀਆ ਵਧੀਆ ਕੁੜੀ ਸਹੀ ਸੋਹਣੀ ਸੁਨੱਖੀ ਲੈਣੀ ਆ, ਅਸੀਂ ਕਿੱਲਿਆਂ ਨਾਲ ਐਡਜਸਟ ਕਰ ਸਕਦੇ ਆ ਵੀ ਦੋ ਚਾਰ ਕਿੱਲੇ ਘੱਟ ਹੋਣ ਤੇ ਪਰ
ਹਾਂਜੀ। ਹਾਂਜੀ। ਹਾਂਜੀ।
ਧੱਕਾ ਭਾਜੀ ਪੂਰੀ ਚੱਲੂ ਹੈ।
ਕੁੜੀ ਸਾਨੂੰ ਸੋਹਣੀ ਚਾਹੀਦੀ ਹੈ। ਤੇ ਮੁੰਡਾ ਮੁੰਡਾ ਸਾਡਾ ਵੇਖ ਲਓ ਤੁਸੀਂ, ਤੇ ਮੁੰਡਾ ਸਾਡਾ ਸੋਹਣਾ ਸੁਨੱਖਾ, ਤੇ ਬਾਕੀ ਸਾਨੂੰ ਜੇ ਕੋਈ ਹੋਇਆ ਬੰਦਾ ਤੇ ਸੰਪਰਕ ਕਰਿਓ, ਨੰਬਰ ਅਸੀਂ ਅੱਗੇ ਦਾ ਦਿੱਤਾ ਤੇ ਦੁਬਾਰਾ ਅਸੀਂ ਫੇਰ ਨੰਬਰ ਇਹਦਾ ਕਰ ਦਾਂਗੇ ਸ਼ੇਅਰ।
ਫਿਰ ਦੇ ਦਾਂਗੇ।
ਤੇ ਬਾਕੀ ਜੇ ਤੁਸੀਂ ਮੈਸੇਜ ਕਰਕੇ ਵੀ ਸਾਡੇ ਨਾਲ ਕਨੈਕਟ ਕਰ ਸਕਦੇ ਜੇ। ਤੇ ਅਸੀਂ ਯਾਰ ਕਿ ਸਾਲ ਜਨਵਰੀ 'ਚ ਅਸੀਂ ਵਾਜੇ ਵਜਾ ਦੇਣੇ ਆ, ਜਨਵਰੀ 'ਚ ਅਸੀਂ ਨੱਚਣਾ ਵਾ ਬਸ।
ਟੱਪਣ ਨਹੀਂ ਦੇਣਾ।
ਗੱਲ ਕਾਹਦੀ, ਸਾਨੂੰ ਭੰਗੜਾ ਆ ਕਾਲਾ ਤੇ ਅਸੀਂ ਅਸੀਂ ਪੁਲਟਬਾਜ਼ੀਆਂ ਲਾਉਣੀਆਂ ਗਲੀ 'ਚ ਬਸ।
ਹਾਂ।
ਕਹਿੰਦੇ ਹੁਣ ਹਾਂ, ਮੈਂ ਕਿਤੇ ਕਹਿਣ ਲੱਗਾ ਯੂ ਐਸ ਏ ਤੋਂ ਆਉਣ ਲੱਗਾ ਹਰਜੀਤ।
ਤੇ ਪੰਜ ਇੱਕ ਯੂ ਐਸ ਏ ਵੀਰ ਆ ਹਰਪ੍ਰੀਤ, ਉਹ ਹਰਪ੍ਰੀਤ ਮੁੰਡਾ ਯੂ ਐਸ ਏ ਵਾਲਾ ਵੀਰ ਆ ਉਹ ਤੇ ਹਰਪ੍ਰੀਤ ਸੰਧੂ, ਉਹ ਆਂਦਾ ਤੁਹਾਡਾ ਮਾਨਤਰ ਕਰਨਾ ਮੇਰਾ ਤੁਹਾਡੇ ਮੇਲੇ ਤੇ ਗਿਆਰਾਂ ਹਜ਼ਾਰ ਦਾ ਤੇ ਕੱਪ ਨਾਲ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਤੇ ਨਹੀਂ
ਤੇ ਬਾਕੀ ਆਪਣਾ ਯੂ ਐਸ ਏ ਲਈ ਪ੍ਰਿੰਸ, ਤੇ ਬਹੁਤ ਬਹੁਤ ਧੰਨਵਾਦ ਵੀਰ ਦਾ ਜਿਹਨੇ ਆਪਣੇ ਫਰੰਦੀਪੁਰ ਟੀਮ ਨੂੰ ਕਿੱਟਾਂ ਬਣਾ ਕੇ ਦਿੱਤੀਆਂ,
ਹਾਂਜੀ।
ਉਹ ਅੱਜ ਉਹਦੀ ਫੋਟੋ ਵੀ ਫੋਟੋ ਵੀ ਪਾ ਦੋ ਉਹਦੀ ਖਿੱਚ ਕੇ ਮੁੰਡੇ ਦੀ, ਉਹ ਜਿਹੜਾ ਇੰਸਟਾਗ੍ਰਾਮ ਪੇਜ ਬਣਾਇਆ ਸੀ ਨਾ, ਸਾਰਿਆਂ ਦੀ ਖਿੱਚ ਕੇ ਨਾ
ਦਿਲੋਂ ਧੰਨਵਾਦ। ਪਾ ਦਿੰਦੇ ਹਾਂ
ਉਹ ਕਿੱਟਾਂ ਦੀ ਭਲਵਾਨ ਜੀ ਫੋਟੋ ਖਿੱਚੀ ਹੋਣੀ ਸਾਰਿਆਂ ਨੇ ਬਾਅਦ ਚੋਂ।
ਫੋਟੋ। ਨਹੀਂ ਨਹੀਂ, ਅੱਜ ਖਿੱਚ ਕੇ ਨਾ ਸਾਰਿਆਂ ਦੀ
ਹਾਂ, ਪੱਖਾ ਖਾੜੇ ਫੜ ਕੇ ਪਾ ਲੈਂਦੇ ਨੇ।
ਹਾਂਜੀ।
ਫੋਟੋ ਖਿੱਚ। ਪੈਗ ਵੀ ਨਹੀਂ ਚਲਾਉਂਦੇ?
ਹੈਂ ਭਾਈ ਵਾਹ,
ਪੈਗ ਵੀ ਨਹੀਂ?
ਬਸ ਬਸ।
ਟਾਈਮ ਹੀ ਹੋ ਗਿਆ।
ਹਾਂ
ਕਿਤੇ ਆ ਬੰਦੇ ਜਦੋਂ ਤੁਸੀਂ ਆਂਦੇ ਵੀ ਇਹਦੇ ਵਿਆਹ ਦੇ ਥੋੜਾ ਜਿਹਾ ਬਣਦਾ ਪੈਗ, ਉਦੋਂ ਲਾਵਾਂਗੇ, ਉਦਾਂ ਹੀ ਲਾ ਲਾਂਗੇ।
ਨਹੀਂ, ਇਹਦੇ ਵਿਆਹ ਤੇ ਫਿਰ ਆਪਾਂ ਲਾਵਾਂਗੇ ਸਾਰੇ, ਬਣਦਾ ਵੀ ਹੈ।
ਹਾਂ, ਜੇ ਬਣਦਾ ਫਿਰ ਉਦੋਂ ਲਾ ਲਾਂਗੇ।
ਮੈਂ ਤੇ ਮੈਂ ਕਹਿੰਦਾ ਵੀ ਕੋਈ ਕੰਨਿਆ ਹੋਵੇ ਵਧੀਆ ਤੇ ਰਿਸ਼ਤਾ ਕਰਾਈਏ ਮੁੰਡੇ ਨੂੰ, ਦੱਸ ਪਾਓ ਕੋਈ ਤੇ ਹੁਣ ਵੇਖੋ ਹੁਣ।
ਬਾਕੀ ਉਹਨਾਂ ਨੂੰ ਪਿਆ ਜਾ ਉੱਥੇ ਜੇ ਜਾਂਦੇ ਆ ਤੇ।
ਭਲਵਾਨ ਜੀ, ਦੂਜਾ ਜਿੰਮ ਵਾਸਤੇ ਜਿਹੜੇ ਆਪਾਂ ਆਉਂਦੇ ਨਾ ਫੋਨ ਤੁਹਾਨੂੰ ਕਿਸੇ ਦਾ?
ਹਾਂ,
ਚਿੱਟਾ ਪੱਟਾ ਕਿੱਥੇ ਰੱਖਿਆ ਜਾਂਦਾ ਉਹ ਮਾੜਾ ਜਿਹਾ।
ਜਿੰਮ ਹੱਥ ਤੇ ਬੜਾ ਆਉਂਦਾ ਪੁੱਤ ਹੁਣ, ਦੂਜਾ ਆਪ- ਆਪਣੀ ਢਿੱਲ ਆ, ਬਾਕੀ ਮੁੰਡੇ ਮੰਡੇ ਤੇ ਬੜੇ ਫੋਨ
ਹਾਂਜੀ। ਹਾਂਜੀ।
ਇੱਥੇ ਵੇਖੀ ਜਿਸ ਚਿੱਟਾ ਪੱਟਾ ਕਬਲਾ।
ਕਰਦੇ ਆ। ਤੈਨੂੰ ਪਤਾ ਵੀ ਜਿਹੋ ਜਿਹਾ ਕੰਮ ਵਧੀਆ ਹੋਵੇ ਫਿਰ ਤੈਨੂੰ ਪਤਾ ਫੋਨ ਤੇ ਕਰਦੇ ਆ।
ਹਾਂਜੀ।
ਤੇ ਕੋਈ ਨਹੀਂ, ਆ ਮੇਲਾ ਲੰਘਾ ਕੇ ਨਾ ਨਾਲੇ ਆਪਾਂ ਉਸ ਵੇਲੇ ਕਰ ਦੇਣਾ ਕੰਮ ਕੰਪਲੀਟ।
ਹਾਂਜੀ। ਤੇ ਕਿੱਦਾਂ ਭਲਵਾਨ ਜੀ, ਰਿਹਾਇਸ਼ ਰਿਹਾਇਸ਼ ਕਰਨੀ ਕਿ ਜਿਹੜੇ ਘਰੋਂ ਘਰੀ?
ਨਹੀਂ, ਰਿਹਾਇਸ਼ ਨਹੀਂ ਪੁੱਤ, ਰਿਹਾਇਸ਼ ਦਾ ਕੰਮ ਜ਼ਿਆਦਾ ਹੋਏ ਨਾ, ਜਿਹੜੇ ਮੰਨ ਕੇ ਚੱਲ ਰਾਜੇ ਲਾਗੇ ਲਾਗੇ ਪਲੇਅਰ ਹੋਣਗੇ ਨਾ, ਉਹਨਾਂ ਨੂੰ ਉਹਨਾਂ ਆ ਕੇ ਮਿਹਨਤ ਕਰਕੇ ਰਗੜਾ ਪਾਣੀ ਪੀ ਕੇ ਤੇ ਆਪਦੇ ਘਰੇ ਚੱਲ ਜਾ ਕਰਨ।
ਹਾਂਜੀ। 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 ਅੱਛਾ।
ਆਪਾਂ ਉਹ ਕੰਮ ਕਰਨਾ, ਰਿਹਾਇਸ਼ ਦਾ ਤੈਨੂੰ ਪਤਾ ਔਖਾ ਹੋ ਜਾਣਾ।
ਔਖਾ ਹੋ ਜਾਣਾ, ਹਾਂਜੀ।
ਹਾਂ, ਫੜ ਲਾ, ਹੱਥਾਂ 'ਚ ਹੀ ਫੜ ਲਾ। ਬਾਬਾ ਜੀ ਨੇ ਪ੍ਰਸ਼ਾਦ ਛਕ ਲੈਣਾ ਨਾ ਪ੍ਰਸ਼ਾਦਾ, ਬਾਪੂ ਦਇਆ ਹੋਣੇ ਤੇ ਮੁੰਡਾ ਹੁੰਦਾ ਸੀ ਮਨਿੰਦਰ, ਬਾਬਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਹੁੰਦਾ ਸੀ। ਜਿਹੜਾ ਬਾਬਿਆਂ ਨੇ ਵਿੱਚ ਬਚਿਆ ਹੁੰਦਾ ਸੀ ਨਾ, ਫਿਰ ਅਸੀਂ ਉਹ ਛਕਦੇ ਰਹੇ ਦੋਵੇਂ ਜਣੇ। ਮਹਾਂਪੁਰਸ਼ਾਂ ਦੀ ਉਹ ਫਿਰ ਬੜਾ ਜ਼ਿਆਦਾ ਮਹਾਂਪੁਰਸ਼ਾਂ ਦਾ ਸੰਗ ਕੀਤਾ ਬਾਪੂ ਦਇਆ ਹੁੰਦਾ ਬੜਾ।
ਕੋਈ ਨੀ, ਕਰਮ ਵਾਲਾ ਬੰਦਾ ਹੀ ਕਰਦਾ ਵੀ।
ਅਰੇ ਮੈਂ ਤੇ ਜਿਸ ਤਰ੍ਹਾਂ ਮੰਨ ਕੇ ਚੱਲ ਕਿ ਚੌਵੀਆਂ ਘੰਟਿਆਂ ਚੋਂ ਦਸ ਘੰਟੇ ਰਹਿੰਦੇ ਗੁਰਦੁਆਰੇ ਹੁੰਦੇ ਆ।
ਅੱਛਾ ਜੀ।
ਹਾਂ, ਉੱਥੇ ਰਹਿਣਾ ਜ਼ਿਆਦਾ ਜ਼ਿਆਦਾ ਗੁਰਦੁਆਰੇ ਮਹਾਰਾਜ ਦੇ ਉੱਥੇ ਮੱਥਾ ਟੇਕ ਕੇ ਉੱਥੇ ਮਹਾਂਪੁਰਸ਼ਾਂ ਲਾਗੇ ਬੈਠੇ ਰਹਿਣਾ।
ਠੀਕ।
ਹਮ। ਜਦੋਂ ਮਹਾਂਪੁਰਸ਼ ਸੀ ਨਾ, ਉਦੋਂ ਜਿਸ ਤਰ੍ਹਾਂ ਪਲੰਘੇ ਪਲੁੰਘੇ ਤੇ ਬੈਠੇ ਹੁੰਦੇ ਬਾਬਾ ਜੀ, ਉਦੋਂ ਡੇਰੇ ਦਾ ਹੁਸਨ ਹੀ ਬੜਾ ਹੁੰਦਾ ਹੈ।
ਹਾਂਜੀ।
ਇੱਕ ਲ- ਜਿਸ ਤਰ੍ਹਾਂ ਨਾ ਹੁਣ ਮਹਾਂਪੁਰਸ਼ਾਂ ਨੂੰ ਚਲੋ ਦੂਜਿਆਂ ਨੂੰ ਰੁਝੇਵੇ ਆ, ਬਾਬਾ ਅਵਤਾਰ ਜੀ ਨੂੰ ਵੀ ਕਦੀ ਇੱਧਰ ਚੱਲ ਗਏ, ਕਦੀ ਇੱਧਰ ਚੱਲ ਗਏ ਨਾ, ਸੰਗਤ 'ਚ ਵਿਚਰਨਾ ਪੈਂਦਾ।
ਹਾਂਜੀ।
ਤੇ ਮਹਾਂਪੁਰਸ਼ ਉਦੋਂ ਜਾਂਦੇ ਹੁੰਦੇ, ਮਹਾਂਪੁਰਸ਼ ਪਰ ਅਹ, ਹੋ ਗਏ ਸੀ ਨਾ ਬਜ਼ੁਰਗ ਹੋ ਗਏ, ਤੇ ਫਿਰ ਮਹਾਂਪੁਰਸ਼ ਘਰੇ ਰਹਿੰਦੇ ਪਲੰਘੇ ਤੇ ਜਿਸ ਤਰ੍ਹਾਂ ਇੱਦਾਂ ਬੈਠੇ ਰਹਿੰਦੇ, ਸੰਗਤ ਫਿਰ ਥੱਲੇ ਆ ਕੇ ਬੈਠੀ ਰਹਿੰਦੀ।
ਹਾਂਜੀ। ਹਾਂਜੀ।
ਉਹ ਜਿਹੜਾ ਮਾਹੌਲ ਸੀ ਨਾ, ਉਹ ਵੇਖਣ ਵਾਲਾ ਸੀ।
ਤੇ ਇੱਕ ਤੈਨੂੰ ਪਤਾ ਵੀ ਮਹਾਂਪੁਰਸ਼ ਉਹ ਗੁਰੂ ਹਰਗੋਬਿੰਦ ਸਾਹਿਬ ਬੜੀ ਜ਼ਿਆਦਾ ਕਿਰਪਾ ਹੈ।
ਨਹੀਂ, ਬੜੀ ਕਿਰਪਾ ਵਾ। ਨਹੀਂ ਆਉਂਦੇ ਰਹਿੰਦੇ, ਆਪਾਂ ਨੂੰ ਅੱਜ ਚੱਲੀਏ ਕਿਤੇ ਚੱਲੀਏ ਬਾਬਾ ਨਾਲ।
ਹੈਂ, ਇਹ ਵਿਧੀ ਬਣਨੀ ਹੈ, ਇਹ ਨਾ ਵਿਧ ਹੁੰਦੀ ਹੈ। ਕੋਈ ਵੀ ਆਪਾਂ ਕਿਸੇ ਸਾਧੂ ਸੰਤ ਨੂੰ ਮਿਲਣਾ ਹੁੰਦਾ ਨਾ, ਏਦਾਂ ਤੂੰ ਵੇਖੀ ਵੀ ਤੂੰ ਕੋਈ ਵੀ ਚੀਜ਼ ਕਰੇਂਗਾ, ਮੈਂ ਇੱਥੇ ਜਾਣਾ ਇੱਥੇ ਜਾਣਾ, ਉਨਾ ਚਿਰ ਨਹੀਂ ਜਾਇਆ ਜਾਣਾ ਜਿੰਨਾ ਚਿਰ ਬੁਲਾਵਾ ਨਹੀਂ ਆਉਣਾ।
ਬਿਲਕੁਲ।
ਇਹ ਆਪਾਂ ਜੋ ਮਰਜ਼ੀ ਕਰੀ ਜਾਵਾ, ਤੂੰ ਮੈਨੂੰ ਕਹੀ ਜਾਵਾਂ ਚੱਲੀਏ ਚੱਲੀਏ, ਮੈਂ ਵੀ ਕਹਿੰਦਾ ਚੱਲੀਏ। ਜਿੱਦਣ ਆਪਣਾ ਉੱਥੇ ਕੋਈ ਅਮ, ਪ੍ਰਸ਼ਾਦ ਤਾਂ ਆਪਾਂ ਲੈਣਾ ਹੋਇਆ ਜਾਂ ਮਿਲਣਾ ਹੋਇਆ, ਉਹ ਵਿਧ ਬਣਨੀ, ਆਪਾਂ ਚੱਲ ਜਾਣਾ।
ਸਾਰੇ ਸਰਪੰਚ ਬਣ ਚੱਲੇ ਨੇ
ਕਿਹੜਾ ਇੰਦਰਜੀਤ ਡਡਵਿੰਡੀ?
ਕਹਿੰਦਾ ਨਹੀਂ ਮੈਂ ਸਰਪੰਚ ਬਣਨਾ।
ਅੱਛਾ, ਮੋਟਿਆ ਪਾਰਟੀ ਬਣ ਗਈ ਕਹਿੰਦੇ। ਯਾਰ ਸਾਰੇ ਬਣੀ ਜਾਂਦੇ, ਆਪਾਂ ਬਣ ਜਾਈਏ।
ਹੂੰ ਹੂੰ
ਆਪਾਂ ਸਰਪੰਚ।
ਆ ਵੀ ਤੂੰ ਕੀਤਾ ਫੋਨ ਆਉਂਦਾ। ਹੈਲੋ ਹੈਲੋ,
ਹੋਰ ਫਿਰ ਚੋਲਾ ਸਾਹਿਬ
ਬਹੁਤ ਵਧੀਆ ਭਲਵਾਨ ਜੀ।
ਕਿਵੇਂ,
ਹਾਂਜੀ।
ਬਸ ਥੋੜੇ ਚਿਰ ਤੱਕ ਹੋਣੇ ਆ, ਮੈਂ
ਠੀਕ ਠਾਕ?
ਹਾਂਜੀ, ਆਉਣ ਵਾਲੇ ਮੈਂ।
ਮਾਤਾ ਠੀਕ ਹੈ?
ਹਾਂਜੀ, ਮਾਤਾ ਠੀਕ ਭਲਵਾਨ ਜੀ।
ਹੂੰ,
ਵਿੱਚੋਂ ਵਿੱਚ ਕਦੀ ਬੀਪੀ ਵੱਧ ਜਾਂਦਾ ਪਰ ਕੰਟਰੋਲ ਆ।
ਹੈਲੋ,
ਅੱਛਾ, ਅਜੇ ਮਾਤਾ ਦੀ ਕਿੰਨੀ ਕੁ ਉਮਰ ਹੋਣੀ ਆ? ਥੋੜੀ ਹੋਣੀ ਆ।
ਮਾ ਪਚਵੰਜਾ ਸਾਲ ਦਾ।
ਹੈਂ, ਪਚਵੰਜਾ ਕਿੰਨੀ ਕੁ ਉਮਰ ਆ ਕਿਤੇ?
ਪਚਵੰਜਾ।
ਤੇਰੀ ਤੇ ਨਹੀਂ ਟੈਨਸ਼ਨ ਲੈਂਦੀ ਰਾਜਾ, ਵਿਆਹ ਵੀ ਉਹ ਨਹੀਂ ਕਰਾਉਂਦਾ, ਦਾਦਾ ਨਹੀਂ ਆ। ਇੱਕ ਤੇ ਵਿਆਹ ਵਾਲੇ ਬੜੇ ਬੰਦੇ ਯਾਰ।
ਹੁੰਦੀ ਭਲਵਾਨ ਜੀ ਟੈਨਸ਼ਨ ਹੁੰਦੀ ਆ, ਨੂੰ ਪਤਾ ਮਾਂ ਪਿਓ ਨੂੰ।
ਹੈਂ, ਤੇ ਫਿਰ ਕਰਾਈਏ
ਰੱਬ ਤੋਂ ਭਲਵਾਨ ਜੀ ਕੋਈ ਕਰ ਦੋ ਕਿਰਪਾ।
ਤੇਰੇ ਆ ਤੇ ਲੱਭੀ ਲੈ ਯਾਰ, ਉਹ ਲੋਕਾਂ ਨੇ ਕਹਿਣਾ ਵੀ ਹੁਣ ਇਹ ਕੁੜੀਆਂ ਲੱਭੀ ਜਾਂਦੇ ਆ।
ਹਾਂਜੀ।
ਰਾਜੇ ਚੋਲੇ ਆਤੇ ਕੋਈ ਨਹੀਂ ਕਰਦੇ ਆ ਨਾਲ ਤੇਰਾ ਵੀ। ਕਿੱਥੇ ਬੈਠੀ ਰਾਜੇ ਦੀ ਵਾਈਫ? ਰਾਜੇ ਨੂੰ ਕਰੋ ਸੰਪਰਕ। ਹੂੰ,
ਨਹੀਂ ਨਹੀਂ ਲੱਗਦਾ ਟੈਨਸ਼ਨ।
ਭਿੰਦਿਆਂ ਦਾ ਵਿਆਹ ਹੀ ਕਰਾ ਦੇ ਰਾਜੇ ਦਾ ਤੂੰ, ਦਾਦਾ ਨਹੀਂ।
ਰਾਜੇ ਚੁੱਲ੍ਹੇ ਵਾਲੇ ਦਾ ਕਰਾ ਦਿੰਦੇ ਭਲਵਾਨ ਜੀ।
ਆਹੋ, ਦੋ ਬੰਦੇ ਆ ਆਪਣੀ ਟੀਮ 'ਚ, ਪੱਬਾ ਤੇ ਰਾਜਾ।
ਹੂੰ। ਉਹਦੀ ਰਾਜੇ ਦੀ ਵੀ ਚਲੋ ਹੋ ਜਾਏਗੀ, ਬੱਬੇ ਦੀ।
ਹੈਂ, ਹੁਣ ਮੌਸਮ ਆ ਸਾਡੇ ਆਹ ਤੇ ਸਮਝ ਲਾ ਵੀ ਅਹ, ਮਿੱਠਾ ਜਿਹਾ ਮੌਸਮ ਕਹਿੰਦੇ ਆ, ਜਿਹੜੀ
ਹਾਂਜੀ।
ਮੈਂ ਨਾਲ ਜੈਕਟ ਨਾਲ ਲਿਆਂਦੀ ਇੱਕ ਤੇ ਇੱਕ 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 ਪਾ ਗਿਆ।
ਗਰਮੀ ਪਹਿਲੋਂ ਰਹੀ ਆ। ਵੇਲਾ ਤੈਨੂੰ ਤੈਨੂੰ ਗਰਮੀ ਲੱਗਦੀ ਹੈ ਅਜੇ ਨਾ?
ਬੜਾ ਮੰਦਾ ਲੱਗਣ ਡਿਆ ਜੀ।
ਹੂੰ, ਕਿਉਂਕਿ ਯੂਕੇ ਠੰਡ ਬੜੀ ਹੈ ਨਾ ਉੱਥੇ।
ਜ਼ਿਆਦਾ ਠੰਡ ਜ਼ਿਆਦਾ ਹੈ।
ਸਨੋ ਕਿਦੋਂ ਪੈਂਦੀ, ਜਨਵਰੀ ਫਰਵਰੀ ਚ?
ਨਹੀਂ, ਆਹੋ ਇੱਥੇ ਕੁ ਪੈਂਦੀ ਆ ਸਾਡੇ ਹੁਣ ਜਿੱਥੇ ਅਸੀਂ ਲੰਡਨ, ਉੱਥੇ ਪੈਂਦੀ ਨਹੀਂ, ਉੱਥੇ ਖਤਮ ਹੋ ਗਈ ਹੈ।
ਅੱਛਾ
ਪਾਸੇ ਪੈਂਦੀ, ਵੇਲਸ ਹੋ ਗਿਆ ਇੱਧਰ, ਬਰਮਿੰਘਮ ਤੋਂ ਉੱਧਰ ਪੈਂਦੀ ਹੈ।
ਅੱਛਾ, ਉੱਧਰ ਪੈਂਦੀ ਆ ਹਨਾ।
ਹੂੰ।
ਆਪਾਂ ਟਰਾਲੀਆਂ ਵੀ ਵੱਧ ਕੀਤੀਆਂ ਐਤਕੀ।
ਨਹੀਂ ਚਾਹੀਦਾ ਇਹ, ਪਤਾ ਕਿਉਂ?
ਟਰਾਲੀਆਂ ਜਿੱਦਾਂ ਹੋ ਗਈਆਂ ਵਾ, ਆਪਾਂ ਕੀਤੀਆਂ ਦਸ ਟਰਾਲੀਆਂ ਤੇ ਦਸਾਂ ਦੀਆਂ ਬਣ ਜਾਣੀਆਂ ਵੀਹ।
ਵੀ ਤੇ ਤਿੰਨ,
ਮੇਰੇ ਪਰ ਬਾਮ ਕਿੱਥੇ ਰੱਖੀ?
ਵੀਹ ਨਹੀਂ, ਇੱਕ ਚ ਨਾ ਇੱਕ ਟਰਾਲੀ ਦੇ ਦੋ ਬਣ ਜਾਂਦੀਆਂ, ਵਿੱਚ
ਦੋ ਨਹੀਂ ਤੇ ਤਿੰਨ ਹੁੰਦੀਆਂ।
ਤਿੰਨ
ਤਿੰਨ ਤੇ ਤਿੰਨ
ਵੜੀਆਂ ਹੁੰਦੀਆਂ ਨਾ।
ਤਿੰਨ ਬੰਦੀਆਂ,
ਤਿੰਨ ਬੰਦੇ ਪਾਉਣ।
ਇੱਕ ਦੀਆਂ ਦੋ,
ਤਿੰਨ ਤਿੰਨ,
ਤਿੰਨ ਤਿੰਨ ਪੰਜ
ਇੱਕ ਦੀਆਂ,
ਹਾਂਜੀ, ਤਿੰਨ ਬੰਦੀਆਂ ਅੱਗੇ, ਤਿੰਨ ਤਿੰਨ
ਹਾਂ, ਤਿੰਨ ਖਾਨੇ ਚ ਨਿਕਲਦੀ, ਇੱਕ ਸੈਂਟਰ ਵਾਲਾ, ਇੱਕ ਇੱਧਰ ਨੂੰ,
ਅੱਛਾ ਤਿੰਨ ਬਣ ਜਾਂਦੀਆਂ।
ਬੰਦੀਆਂ।
ਤਿੰਨ
ਮੁੜ ਕੇ ਇਕੱਠੀ ਕਰਕੇ ਇੱਕ ਚ
ਹਾਂਜੀ
ਤਿੰਨ ਕੱਢ ਦਿੰਦੇ ਵਿੱਚੋਂ ਭਲਵਾਨ ਜੀ ਉਹਦੇ।
ਹਾਂਜੀ, ਆਹੋ,
ਠੀਕ ਹੈ ਠੀਕ ਹੈ, ਮੈਂ ਇੱਕ ਚੋਂ ਕਿਤੇ ਇਹ
ਨਹੀਂ ਨਹੀਂ,
ਤਿੰਨ ਬੰਦੀਆਂ,
ਦੋ ਨਿਕਲਦੀਆਂ।
ਉਹਦੇ ਵਿੱਚੋਂ ਹੀ ਗਾਂਹ ਦੀ ਗਾਂਹ ਕੱਢ ਦਿੰਦੇ ਆ।
ਤਿੰਨ
ਅੱਛਾ ਅੱਛਾ,
ਹੂੰ।
ਬੰਦੀਆਂ ਤੇ ਤੀਹ ਹੋਣੀਆਂ। ਆਪਣੇ ਆਪਾਂ ਗਰਾਊਂਡ ਜਿਹੜਾ ਨਾ ਉਹ ਚੱਕਰ, ਬਾਹਰਲਾ ਚੱਕਰ ਉਹ ਖੁੱਲਾ ਕਰ ਦੇਣਾ।
ਨਹੀਂ ਨਹੀਂ, ਆਪਾਂ ਨਾ ਜਿਸ ਤਰ੍ਹਾਂ ਮੰਨ ਕੇ ਚੱਲ ਕਿ ਆਲੇ ਦੁਆਲੇ ਟਰਾਲੀਆਂ ਲੱਗ ਗਈਆਂ, ਇੱਕ ਜੰਗਲਾ ਵਿੱਚ ਲੱਗੂਗਾ, ਪਿਛ ਮਗਰਲੇ ਬੰਨੇ ਲੱਗੂ ਵੱਡਾ ਜੰਗਲਾ, ਉਹਦੇ ਅੱਗੇ ਲੱਗੂਗਾ ਛੋਟਾ ਜੰਗਲਾ।
ਹੂੰ ਆਹੋ ਆਹੋ
ਜਿਹੜਾ ਬਾਹਰਲਾ ਬਾਹਰਲਾ ਜੰਗਲਾ ਨਿੱਕਾ ਲਾਵਾਂਗੇ, ਅਗਲਾ ਵੱਡਾ ਲਾਵਾਂਗੇ, ਅਗਲੇ ਬੰਨੇ ਟੱਪ ਕੇ ਗਰਾਊਂਡ 'ਚ ਨਾ ਜਾਵੇ ਕੋਈ।
ਗਾਂ ਗਾਂ ਜਾਣ
ਤੇ ਉਹ ਜਿਹੜੇ ਵਿੱਚ ਇਹ ਵਿੱਚ ਮੈਟ ਸੁੱਟਾਂਗੇ, ਜਿਹੜੇ ਵਿੱਚ ਬਹਿ ਜਾਣਗੇ ਬੰਦੇ, ਜਾਂ ਕੁਰਸੀਆਂ ਲਾ ਦਾਂਗੇ ਉਹ ਜਿਹੜੇ ਵਿੱਚ ਜੰਗਲੇ 'ਚ, ਉਹਦੇ 'ਚ ਕੁਰਸੀਆਂ ਲਾਵਾਂਗੇ ਤੇ ਅਗਲੇ ਬੰਨੇ।
ਕੋਈ ਸੁੱਖ ਨਾਲ ਆਪਣੀ ਨਾ ਸੰਗਤ, ਇੱਕ ਤਾਂ ਸੰਗਤ ਸੰਗਤ ਜ਼ਿਆਦੀ ਆ, ਇੱਕ ਸੰਗਤ ਆਪਣੀ ਜ਼ਿਆਦੀ ਆ, ਹਨਾ, ਕਿ ਨਾ ਵੀ ਕਰਨ ਜਗੇ ਨੂੰ ਨਾ
ਹਾਂ, ਨਹੀਂ ਥੋੜਾ ਜਿਹਾ ਨਾ ਅਰੇਂਜਮੈਂਟ ਆਪਾਂ ਕਰਨਾ ਪੈਣਾ।
ਕਰਨਾ ਪੈਣਾ। ਮ, ਜੇ ਆਪਣੇ ਕੋਲ ਪਤਾ ਜਗ੍ਹਾ ਨਾ ਸਪੇਸ ਆਪਣੇ ਕੋਲ ਹੋਈ ਤੇ ਆਪਾਂ ਨੂੰ ਲੋੜ ਹੀ ਨਹੀਂ ਪੈਣੀ ਮੁੜ ਕੇ।
ਹੈਂ,
ਜੇ ਜਗ੍ਹਾ ਜ਼ਿਆਦੀ ਹੋਈ ਨਾ ਤਾਂ ਆਪੇ ਹੀ ਰੇਜ ਹੋ ਜਾਣਾ।
ਆਹੋ, ਨਹੀਂ ਕਰਾਂਗੇ ਸੈਟਿੰਗ। ਜਿਸ ਤਰ੍ਹਾਂ ਨਾ ਮੰਨ ਕੇ ਚੱਲ ਵੀ ਆਪਾਂ ਵਿੱਚ ਆਪਾਂ ਕੁਰਸੀਆਂ ਲਾ ਦੇਣੀਆਂ ਤੇ ਅਗਲੇ ਬੰਨੇ ਜਿਹੜੀ ਗਰਾਊਂਡ ਆ ਜਿੱਥੇ ਲੋਕਾਂ ਨੇ ਬਹਿਣ ਅਗਲੇ ਬੰਨੇ ਆ, ਉੱਥੇ ਆਪਣਾ ਲੀਗ ਤੋਂ ਪਿੱਛੇ ਪਿੱਛੇ ਮੈਟ ਵਿਛਾ ਦੇਣੇ ਆ ਬਹਿਣ ਨੂੰ, ਵੀ ਜਿਹੜੇ ਆਪਣੇ ਬੰਦੇ ਚਲੋ ਗਰਾਊਂਡ ਦੇ ਵਿੱਚ ਵੀ ਵੜਨਾ ਚਾਹਣਗੇ ਤੇ ਇੱਕ ਨਾ ਵਿੱਚ ਬਹਿ ਜਾਣ ਜਿਹੜੇ ਹਨਾ ਵੀ ਅਗਲੇ ਬੰਨੇ।
ਮੇਨ ਤਾਂ ਜਗ੍ਹਾ ਦੇ ਹੂੰ ਆਹੋ ਉੱਠ ਕੇ ਬਹਿ ਜਾ ਬਹਿ ਜਾ ਕਰਨ ਬਾਅਦ।
ਹਾਂਜੀ।
ਹਾਂ, ਵੀ ਲੋਕਾਂ ਨੂੰ ਯਾਰ ਮੈਚ ਵੇਖਣ ਦਾ ਜਿਹੜਾ ਸਵਾਦ ਆਵੇ ਸਾਰਾ।
ਨਹੀਂ ਤਾਂ ਮੇਨ ਗੱਲ ਤੇ ਵੀਰ ਆਪਾਂ ਲੋਕਾਂ ਨੂੰ ਦਿਖਾਉਣਾ ਨਾ, ਹਾਂ ਲੋਕਾਂ ਨੂੰ ਮੇਲਾ ਦਿਖਾਉਣਾ ਸੀ ਨਾ, ਆਪ ਦੇਖਣਾ ਤੇ ਮੈਂ ਜਿਹੜੇ ਉਹਨਾਂ ਨੂੰ ਦਿਖਾਉਣਾ ਉਹਨਾਂ ਨੂੰ ਐਂ ਰੌਲਾ ਬਹੁਤ ਹੋਣਾ ਗਿਆ।
ਹਾਂ, ਮੇਲਾ। ਹੂੰ। ਹਾਂ। ਇੰਗਲੈਂਡ ਗਿਆ ਮੈਂ ਵੇਖਣ ਕਿ ਨਹੀਂ? ਅੱਛਾ,
ਹਮ, ਪਰ ਵੀ ਜੀ ਦੋ ਕੁ ਵੇਖੇ ਜਿਹੜੇ ਘਰ ਦੇ ਬਿਲਕੁਲ ਲੋਕਲ, ਉਹ ਵੇਖਣ ਨੂੰ। ਸਾਡੇ ਉੱਥੇ ਅੱਗੇ ਨੂੰ ਕਰੇਜ ਘੜਿਆ ਨਾ, ਅੱਗੇ ਪਹਿਲਾਂ ਵਾਲਾ ਕਰੇਜ ਹੁੰਦਾ ਹੁਣ ਮੈਂ ਦਾ ਹੁਣ ਘੜਿਆ, ਕਾਫੀ ਘੜਿਆ।
ਮੈਂ ਇਹਦਾ ਹੂੰ ਉਹ ਪਹਿਲੋਂ ਨਾ ਟੀਮਾਂ ਜ਼ਿਆਦੀਆਂ ਤਗੜੀਆਂ ਬਣਦੀਆਂ ਹੁੰਦੀਆਂ ਸੀ, ਹੁਣ ਥੋੜਾ ਜਿਹਾ ਨਾ ਐਰਕੀ।
ਹਾਂਜੀ, ਇੱਕ ਅੱਗੇ ਨਾ ਜਿਹੜੇ ਬੰਦੇ ਹੁੰਦੇ ਸਾਰੇ ਇਕੱਠੇ ਹੁੰਦੇ ਸੀ ਨਾ, ਇੱਕ ਘਰ 'ਚ ਛੇ ਛੇ ਮੁੰਡੇ ਹੁੰਦੇ ਸੀ, ਉਹ ਸਾਰੇ ਸਲਾਹ ਕਰਕੇ ਚਲੋ ਚਲੀ।
ਹੂੰ।
ਹੁਣ ਤੇ ਇੱਕ ਘਰ 'ਚ ਇੱਕ ਬੰਦਾ, ਦੋਵੇਂ ਵਿਆਹੇ ਆ, ਸੰਡੇ ਛੁੱਟੀ ਹੁੰਦੀ, ਉਹ ਫਿਰ ਜਨਾਨੀਆਂ ਨਹੀਂ ਜਾਣ ਦਿੰਦੀਆਂ।
ਹਾਂ, ਆਪਦੇ ਪਰਿਵਾਰ ਦੇ ਨਾਲ।
ਆਹੋ, ਪਰਿਵਾਰ 'ਚ ਸਾਰੇ ਬਿਜੀ ਹੁੰਦੇ ਸਾਰੇ, ਹੁਣ ਨਹੀਂ ਗੱਲ ਹੈਗੀ ਉਹ।
ਹੂੰ।
ਅੱਗੇ ਥੋੜ੍ਹਾ ਜਿਹਾ ਜ਼ਿਆਦਾ ਸੀ ਨਾ, ਨਾਲੇ ਅੱਗੇ ਪਿਆਰ ਬੜਾ ਉੱਥੇ ਸਾਡੇ ਵੀ, ਹੁਣ ਨਹੀਂ ਉਹ ਗੱਲ ਰਹੀ ਸਾਡੇ ਵੀ।
ਅੱਗੇ ਫਿਰ ਛੜੇ ਛਾਂਡ ਵੀ ਸੀ ਨਾ ਸਾਰੇ। ਆਹਾਂ।
ਅੱਗੇ ਬੜਾ ਪਿਆਰ।
ਹੂੰ।
ਅੱਗੇ ਜੇ ਛੇ ਮੁੰਡੇ ਘਰੇ ਰਹਿੰਦੇ ਨਾ ਹੁਣ ਛੇ ਇੱਕ ਨਹੀਂ ਆਇਆ ਨਾ ਸ਼ਾਮੀ, ਉਹਨੂੰ ਉਡੀਕ ਕੇ ਰੋਟੀ ਖਾਂਦੇ ਹੁੰਦੇ ਸੀ ਵੀ ਉਹ ਨਹੀਂ ਆਇਆ।
ਆਦੇ।
ਹੁਣ ਤੇ ਇਹ ਨਹੀਂ ਪਤਾ ਨਾਲ ਦੇ ਕਮਰੇ ਕੌਣ, ਨਾਲ ਦੇ ਕਮਰੇ ਕੌਣ ਹੈ।
ਹਾਂ, ਮੁੱਕਦਾ ਜਾਂਦਾ ਪਿਆਰ, ਸਿੱਧੀ ਗੱਲ ਆ।
ਮੁੱਕਦਾ। ਹੂੰ ਅੱਗੇ ਕ- ਰੋਟੀ ਉਹਨੇ ਇਕੱਠੇ ਇਕੱਠੇ ਬਣਾਉਣੀ, ਸਾਰਾ ਉਡੀਕਣਾ ਯਾਰ ਉਹ ਆਇਆ ਨਹੀਂ, ਉਹਨੂੰ ਫੋਨ ਕਰਨਾ। ਹੁਣ ਭਾਵੇਂ ਕੋਈ ਸ਼ਾਮ ਤੱਕ ਨਾ ਦੋ ਦਿਨ ਆਵੇ, ਕਿਸੇ ਨੂੰ ਕੋਈ ਕਰਨੀ ਮਗਰ ਫੋਨ ਨਹੀਂ ਆਉਂਦਾ ਕਿਸੇ ਨੂੰ। ਇੰਨਾ ਫਰਕ ਪੈ ਗਿਆ।
ਐਲ ਸੀ ਡੀ ਕਿੱਥੇ ਰੱਖੀ ਜੇ?
ਉਹ ਉੱਥੇ ਲੈ ਆਉਣੀ ਉਹਨਾਂ ਨੇ।
ਇੱਥੇ।
ਉਹ ਚ- ਆਪਣਾ ਚਲਾ ਕੇ ਦੇਖ ਲਈ ਵੀਰ ਨੇ ਚਲਾ ਕੇ ਮਾੜੀ।
ਚੈੱਕ ਕਰਕੇ ਲਿਆਂਦੀ ਆ।
ਉਹ ਕੌਣ ਆ ਗਿਆ? Frandipuria ਆ ਗਿਆ। ਬੁਲਟ ਪਗਾਈ ਦੇ ਗੱਲ ਪੱਲੇ ਬੰਨ੍ਹ ਕੇ ਰੱਖ ਸੱਜਣਾ, ਪੈਸੇ ਪਿੱਛੇ ਨਹੀਂ ਯਾਰ ਵਟਾਈ ਦੇ। ਉਹ ਗੱਲ ਪੱਲੇ ਬੰਨ੍ਹ ਕੇ ਰੱਖ ਸੱਜਣਾ, ਪੈਸੇ ਪਿੱਛੇ ਨਹੀਂ ਯਾਰ ਵਟਾਈ ਦੇ। ਨੰਬਰ ਤਿਆਰ ਹੈ। ਓ ਹੋ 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 ਓ ਉਹ ਤੇਰਾ ਭਲਾ ਹੋਵੇ। ਭੱਜ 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 ਭੱਜ। ਦੀਆਂ ਤਾੜੀਆਂ Frandipuria, ਉਹਨਾਂ ਨੇ ਭਰਾ ਫੜ ਲਿਆ। ਉਹ ਕਾਲੇ ਪਾਣੀਓਂ ਮਾਰ ਨੂੰ ਸੱਟ ਕਿਸਨੇ ਪਾਇਆ? ਬਦਲਾ ਲੈ ਲਈ ਜਿਉਂਦਿਆਂ ਦੇ ਮਾਂ ਦਾ ਜਾਇਆ। ਉਹ ਬਦਲਾ ਲੈ ਲਈ ਜਿਉਂਦਿਆਂ।
ਮਾਂ ਦਾ ਜਾਇਆ Frandipuria ਦੇ ਰੋਬਨ, ਆਹ Frandipuria ਦੇ ਨਾਲ ਚਮਕੀਆ। ਏ ਆ ਹਜ਼ਾਰ ਰਵਿੰਦਰ ਵੀਰ ਵੱਲੋਂ Frandipuria ਦਾ ਹਰੇਕ ਜੱਫਾ ਚਾਰ ਹਜ਼ਾਰ ਦਾ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਆਹ ਹਰੇਕ ਜੱਫਾ, ਹਰਪਾਲ ਦਾ ਜੱਫਾ ਪੰਜ ਸੌ ਦਾ। ਹਰਿੰਦਰ ਕੈਨੇਡਾ ਵੱਲੋਂ ਭਰਾ ਤੱਕ ਦੇ ਜੱਫਾ ਚਾਰ ਹਜ਼ਾਰ ਦਾ। ਆਹ ਜੱਫਾ ਚਾਰ ਹਜ਼ਾਰ ਦਾ, ਜੱਫਾ ਚਾਰ ਹਜ਼ਾਰ ਦਾ, ਜੱਫਾ ਚਾਰ ਹਜ਼ਾਰ, ਚਾਰ ਹਜ਼ਾਰ। ਹੈ ਸਵਾਲ ਵੀਰਪੁਰੀਆ ਅੰਦਰ ਭਲਵਾਨ ਤੇ ਨਾਲ ਸਾਡਾ ਭਰਾ ਦੀਵਾਨ ਸਿੰਘ ਤੇ ਨਾਲ ਕਹਿੰਦੇ ਹਰਪ੍ਰੀਤ, ਰਵਿੰਦਰ ਸਿੰਘ ਤੇ ਨਾਲ ਕਵਲ ਕਵਲ ਸਰਪੰਚ ਕਹਿੰਦਾ ਬੜੇ ਮੇਰੇ ਵੱਲੋਂ ਜੱਫਾ ਛੇ ਹਜ਼ਾਰ ਦਾ, ਜੱਫਾ ਛੇ ਜਾਂ ਵਾਧਾ ਹੋਇਆ ਕਿ ਇਹ ਕਹਿੰਦੇ ਆਹ ਖੱਬਿਆਂ ਬਾਦੀ ਤੰਨੂ ਦਾ ਚੰਗਾ ਹੋਇਆ ਤੇਲਾ ਬਾਲਕਾ। Frandipuria ਦਾ ਜੱਫਾ ਛੇ ਹਜ਼ਾਰ ਦਾ ਹੋ ਗਿਆ। ਉਹ ਤੱਕ ਦੇ ਕਹਿੰਦੇ ਰਾਸ਼ੀ ਵਾਧੀ ਜਾਂਦੀ ਹੈ। ਹਾਫ ਸਮੇਂ ਤੇ ਦਸ ਹਜ਼ਾਰ ਤੇ ਛੇ ਹਜ਼ਾਰ, ਛੇ ਹਜ਼ਾਰ, ਛੇ ਹਜ਼ਾਰ। ਰੋਬਨ ਭੱਜ, ਰੋਬਨ ਭੱਜ, ਚੰਦਰਿਆ ਛੇ ਹਜ਼ਾਰ, ਚੰਦਰਿਆ ਛੇ ਹਜ਼ਾਰ। ਤੇ ਬਹੁਤ ਸਤਿਕਾਰਯੋਗ ਸਾਡੇ ਭੈਣ ਜੀ ਰਾਜਵਿੰਦਰ ਕੌਰ ਐਸਐਚਓ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਜਿਨ੍ਹਾਂ ਨੇ ਕਹਿੰਦੇ ਵੱਡੇ ਵੱਡੇ ਸਮਗਲਰਾਂ ਦੇ ਸਾਹ ਸੂਤ ਕੇ ਰੱਖੇ ਆ। ਜਿੰਨਾ ਚਿਰ ਵੀ ਸਰਾਏ ਮਾਨ ਦਿਖਾ ਰਹੇ ਆ, ਕਹਿੰਦੇ ਵੀ ਬਾਰਡਰ ਦੇ ਉੱਤੇ ਚਿੜੀ ਵੀ ਲੰਘਦੀ ਆ, ਪੁੱਛ ਕੇ ਲੰਘਦੀ ਸੀ। ਆ ਜਿਹੜੇ ਡਰੋਨ ਡਰੋਨ ਜਿਹਨਾਂ ਦੀਆਂ ਗੱਲਾਂ ਪਰੇ ਆ, ਜੇ ਕਿਤੇ ਚਿੜੀ ਨੇ ਵੀ ਲੰਘਣਾ ਸੀ, ਉਹ ਵੀ ਕਹਿੰਦੇ ਸੀ ਵੀ ਅੱਗੇ ਭੈਣ ਦੀ ਰਾਜਵਿੰਦਰ ਕੌਰ ਤੇ ਨਹੀਂ ਖੜੇ, ਉਹਨਾਂ ਨੂੰ ਪੁੱਛ ਲਓ ਵੀ ਆ ਜਾਈਏ ਉਧਰੋਂ। ਇੱਥੋਂ ਤੱਕ ਦਹਿਸ਼ਤ ਸੀ, ਇੱਥੋਂ ਤੱਕ ਦਹਿਸ਼ਤ ਰੱਖੀ ਹੈ ਜਿੰਨਾ ਚਿਰ ਸਰਾਏ ਮਾਨਤ ਖਾਂ ਡਿਊਟੀ ਰਹੀ ਸਾਡੀ ਭੈਣ ਦੀ। ਆਪਾਂ ਬਹੁਤ ਸਤਿਕਾਰ ਕਰਦੇ ਹਾਂ। ਪੰਜਾਬ ਪੁਲਿਸ ਦੀ ਸਰਕਾਰੀ ਸ਼ਖਸੀਅਤ, ਵੱਡਾ ਮਾਨ ਸਨਮਾਨ Frandipuria ਦਾ ਦਸ ਹਜ਼ਾਰ ਰੁਪਈਆ ਤੇ ਇੱਕ ਕੱਪ। ਉਹ ਪਿੰਦਰ ਭਲਵਾਨ ਵੀਰਪੁਰੀਆ ਕਹਿੰਦਾ, ਦੋਧੀ ਪਰਿਵਾਰ ਕਹਿੰਦਾ ਵੀ ਇਹ ਸਾਡੇ ਵੱਲੋਂ ਆ, ਸਵਰਗੀ ਬਖਸ਼ੀਸ਼ ਸਿੰਘ ਜੀ ਦੋਧੀ ਦੇ ਪਰਿਵਾਰ ਵੱਲੋਂ। ਹੁਣ ਵੱਡੀ ਐਲਈਡੀ, ਉਹ ਇੱਕ ਤਾੜੀ ਮਾਰ ਦੋ ਵੀਰਪੁਰੀਏ ਢਿੱਲੇ ਨੂੰ, ਕਹਿੰਦੇ ਸਭ ਤੋਂ ਵੱਡੀ ਐਲਈਡੀ ਦਿੱਤੀ ਜਾ ਰਹੀ ਹੈ। ਇਹ ਕਹਿੰਦੇ ਫਰੰਦੀਪੁਰ ਦੀ ਪੂਰੀ ਟੀਮ ਤੇ ਨਾ ਜੱਗੂ ਵੱਜਦੇ ਸੀ ਲਲਕਾਰੇ, ਹੋਗਾ ਕੀ ਮਿੱਤਰਾ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਹੋਗਾ ਕੀ ਮਿੱਤਰਾ, ਹੈ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਭੰਗੜੇ ਬਿਨਾਂ ਢੋਲ ਤੋਂ। ਪਰ Frandipuria ਪੁਆਇੰਟ ਕਹਿੰਦੇ ਧਾਵੀ ਨੇ ਉਹ ਛੇ ਹਜ਼ਾਰ ਆ Frandipuria. ਪਰ ਕਿੰਨੇ ਵਾਲਾ ਯਾਰ ਕੀਤਾ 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 ਹੋ ਆ ਹੋ ਆ ਛੇ ਹਜ਼ਾਰ।
ਚੜ ਗਿਆ, ਚੜ ਗਿਆ, ਉਹ ਚੜ ਗਿਆ, ਚੜ ਗਿਆ, ਚੜ ਗਿਆ।
ਤੰਦਰ ਹੈ ਰਾਦਾ ਲਾ ਦਈਏ Frandipuria ਦੇ ਜੱਫੇ ਤੇ। ਲਓ ਸਿਰੇ ਦੀ ਟੱਕਰ ਹੈ Frandipuria, Frandipuria, Frandipuria. ਕਿੰਨਾ ਦੇ ਦਈਏ? ਤੰਦਰ ਕਹਿੰਦਾ ਦੇ ਦੇ ਇੱਕ ਹਜ਼ਾਰ ਸੱਜਾ ਅੱਜ।
ਕਦੇ ਨਹੀਂ ਆਪਣੇ ਬਾਪੂ ਨੇ ਕਿਹਾ। ਅੱਜ ਆਇਆ ਹੀ ਕੋਈ ਕਹਿੰਦਾ ਮੈਚ ਜਿੱਤ ਜੀ, ਸੌਣ ਲੱਗੇ ਮੈਨੂੰ ਇੰਨੀ ਸ਼ਰਮ ਆਈ ਨਾ, ਇਹ ਬਾਪੂ ਕਰਕੇ ਅੱਜ ਮੈਂ ਜਿੱਤਿਆ ਹੀ। ਮੈਨੂੰ ਕਹਿੰਦਾ, ਮੈਨੂੰ ਬੜੀ ਬੜੀ ਬੇਇੱਜ਼ਤੀ ਮਹਿਸੂਸ ਹੋਈ। ਚੈਲਾ ਆਇਆ ਸੀ ਤੇ ਦੂਜਾ ਮੇਰਾ ਬੈਠੇ ਸੀ, ਕਹਿੰਦਾ ਮੈਚ ਤੇਰਾ ਕੀ ਵੇਖਣਾ, ਰੋਜ਼ ਹਾਰ ਜਾਂਦੇ ਬਾਪੂ। ਲੈ ਸਰਦੂਲ ਸਿੰਘ ਜਿਤਾਤਾ ਹੀ ਤੈਨੂੰ।
ਬਾਪੂ ਨੂੰ ਕਿਹਾ ਬਾਪੂ ਤੇਰੀ ਬੋਲੀ ਵਿਆਹ ਪਤਾ ਜਿੱਤ ਕੇ ਮੈਚ ਆਪਾਂ।
ਕੰਮ ਕਰੋ ਆਪਦਾ, ਕਿਹੜੀ ਨੀਤ ਨਾਲ ਤੁਸੀਂ ਕਰਮ ਕਰਦੇ ਜੇ। ਤੇ ਇੱਥੇ ਤੇ ਹਰ ਕੋਈ ਲੱਤਾਂ ਖਿੱਚਣ ਵਾਲਾ, ਜੇ ਉਹ ਬੰਦਾ ਆਪਣਾ ਕੋਈ ਲੱਤਾਂ ਨਾ ਖਿੱਚੇ ਤੇ ਆਪਾਂ ਨੂੰ ਕਿੱਦਾਂ ਪਤਾ ਲੱਗੇ ਆਪਾਂ ਕਿਹੜੇ ਰੇਸ ਦੇ ਵਿੱਚ ਆ। ਹਾਂ, ਇਸ ਕਰਕੇ ਕੋਈ ਵੀ ਆਪਣੀ ਬਖਤੋਈ ਕਰਦਾ ਨਾ, ਉਹਨੂੰ ਕਰਨ ਦਿਓ। ਉਹ ਮਹਾਰਾਜ ਨੇ ਹਰ ਕਿਸੇ ਦੀ ਡਿਊਟੀ ਲਾਈ ਹੈ, ਪਰ ਤੁਸੀਂ ਨਾ ਕਿਸੇ ਦੀ ਬਖਤੋਈ ਕਰੋ। ਜੇ ਆਪਾਂ ਕਿਸੇ ਦੀ ਬਖਤੋਈ ਕਰਾਂਗੇ ਤੇ ਮਹਾਰਾਜ ਨੇ ਕਹਿਣਾ ਜਿਹੜਾ ਤੇਰੀ ਕਰਨ ਦਾ ਤੂੰ ਉਹਦੀ ਕਰੀ ਜਾਂਦਾ, ਹਿਸਾਬ ਤੇ ਬਰਾਬਰ ਆ, ਫਿਰ ਤੇਰਾ ਕੀ ਆ? ਤੂੰ ਵੀ ਤੂੰ ਵੀ ਉਹਦੀ ਬਖਤੋਈ ਕਰਦਾ ਹੀ ਆ। ਹਾਂ, ਭਲਾ ਕੀ ਚੱਕਰ ਵੇਖ, ਅੱਜ ਅੱਜ ਇਹ ਮੈਂ ਗੱਲਾਂ ਕਰਦਾ, ਕਿਤੇ ਮੇਰੇ ਤੋਂ ਕਿਸੇ ਨੇ ਉਦਾਂ ਵੀ ਸਵਾਦ ਵੀ ਲੈਣਾ ਹੋਵੇ ਨਾ, ਉਦਾਂ ਵੀ ਵੀ ਇਹ ਕਿਤੇ ਕੈਮਰੇ ਦੇ ਵਿੱਚ ਹੀ ਕਹਿੰਦਾ ਇਦਾਂ, ਉਦਾਂ ਵੀ ਲੈ ਕੇ ਵੇਖ ਲੈ ਕਿ ਮੈਂ ਕਿਸੇ ਦੀ ਬਖਤੋਈ ਕਰਦਾ ਕਿ ਨਹੀਂ ਕਰਦਾ। ਕਰਨੀ ਨਹੀਂ, ਨਹੀਂ ਕਰਨੀ ਆਪਾਂ, ਫਿਰ ਆਪਾਂ ਰਲ ਜਾਣਾ ਉਹਨਾਂ ਦੇ ਨਾਲ। ਕਦੀ ਨਹੀਂ ਕਰਨੀ, ਹਾਂ, ਕਦੀ ਵੀ ਨਾ ਮਹਾਰਾਜ ਦੇ ਨਾਲ ਲਓ। ਜੇ ਮੰਗਣਾ ਵੀ ਆ, ਆਪਣੀ ਇੱਕੋ ਥਿਊਰੀ ਹੈ, ਰੱਬ ਤੋਂ ਮੰਗੋ, ਜਿਹਦੇ ਘਰ ਕਿਸੇ ਗੱਲ ਦਾ ਘਾਟਾ। ਆਪਾਂ ਭੱਜੇ ਫਿਰਦੇ ਬੰਦਿਆਂ ਮਗਰ, ਬੰਦਾ ਕੋਈ ਆਪਾਂ ਨੂੰ ਕੀ ਦਊਗਾ? ਬੰਦਾ ਤੇ ਆਪ ਭੁੱਖਾ, ਬੰਦੇ ਨੂੰ ਕੌਣ ਦਿੰਦਾ? ਮਹਾਰਾਜ ਦੇਣ ਵਾਲਾ। ਉਹ ਉਹ ਤੋਂ ਉਹ ਆਪਾਂ ਨੂੰ ਕੀ ਦੇ ਦੂ? ਉਹਦੇ ਘਰੇ ਮੰਗੋ ਜਿਹਦੇ ਘਰ ਭੰਡਾਰੇ ਭਰੇ ਆ, ਪਤਾ ਨਹੀਂ ਕਿੰਨੇ ਆ, ਉਹ ਤੈਨੂੰ ਇੰਨਾ ਦੇ ਦੇ ਤੇਰੇ ਤੋਂ ਵਰਤਿਆ ਨਾ ਜਾਵੇ, ਤੈਨੂੰ ਤੇਰੇ ਤੋਂ ਵਰਤਿਆ ਨਾ ਜਾਊਗਾ। ਕਿੰਨਾ ਕੀ ਕਰੇਗਾ ਪੈਸੇ ਨੂੰ ਇੰਨੇ ਨੂੰ, ਹਨਾ? ਉਹਦੇ ਤੋਂ ਮੰਗੋ, ਕੀ ਤਾਂ ਕੀ ਉਹਨੇ ਕਰ ਦੇਣਾ। ਆਪਾਂ ਆਪਾਂ ਬੰਦਿਆਂ ਤੋਂ ਮੰਗੀ ਜਾਂਦੇ ਬੰਦਾ।
ਚੱਲਦੇ ਦੋ ਦਿਨ ਲੱਗਣੇ ਕੰਮ ਚੱਲਦੇ।
ਅਜੇ ਨਾ ਮੇਰਾ ਸਰੀਰ ਨਾ ਤੁਰਦਾ ਨਹੀਂ ਆ, ਤੋਰਦਾ ਗੁੱਸੇ 'ਚ ਧੱਕੇ ਨਾਲ ਵੀ, ਜਦੋਂ ਇਹ ਇਹ ਖੁੱਲਣ ਨਹੀਂ ਦਿਆ। ਅੱਗੇ ਅੱਗੇ ਹੁੰਦਾ ਮੇਰਾ ਤੁਰਦਾ ਸੀ ਸਰੀਰ, ਹੁਣ ਤੁਰਦਾ ਨਹੀਂ ਆ, ਜਾਨ ਜਾਨ ਆਈ ਆ, ਤੁਰਦਾ ਨਹੀਂ ਆ।
ਲੱਗਦਾ ਮਤਲਬ ਸਪੀਡ ਥੋੜੀ ਘੱਟ
ਹਾਂ ਹਾਂ, ਤੁਰਦਾ ਖੇਡਦਾ ਨਹੀਂ। ਪਹਿਲਾਂ ਉਹ ਭੁੱਖ ਮੇਰੀ ਗਾਰੰਟੀ ਕਾਹਦੀ ਆ?
ਜਦੋਂ ਮੈਂ ਉੱਤੋਂ ਛੱਡੀ ਨਾ, ਬੰਦਾ ਤਾਂ ਜਾਂਦਾ ਥੱਲੋਂ ਲੱਤ ਫੜ ਕੇ, ਉਹ ਬਾਂਹ 'ਚ ਪਾਵਰ ਨਹੀਂ
ਉਹ ਰੋਟੀ ਪਾਣੀ ਖਾਧੀ
ਜਦੋਂ ਮੰਨ ਲਾ ਧੌਣ ਤੇ ਵੱਜ ਗਈ। ਹੁਣ ਰੇਡ 'ਚ ਕਿੰਨੀ ਕੁ ਜਾਨ ਕਿਸੇ ਦੀ, ਉੱਤੋਂ ਮਾੜਾ ਜਿਹਾ ਖਿੱਚ ਬੰਦੇ ਨੂੰ, ਬੰਦਾ ਤੇ ਸਪਰਿੰਗ ਨੂੰ ਤਾਂ ਨੂੰ ਜਾਂਦਾ, ਥੱਲੇ ਜਿੱਦਾਂ ਮਰਜ਼ੀ ਕਰਦੇ ਥੱਲੇ।
ਫੇਰ ਬਾਂਹ ਪਾਤੇ ਬਣ
ਬੰਦੇ ਜਾਨ ਬਾਂਹ ਧੌਣ 'ਚ ਜਾਨ ਥੋੜੀ ਹੈਗੀ ਕਿਸੇ ਦੇ। ਹੁਣ ਘੁਲਦੇ ਆ। ਪਹਿਲੋਂ ਅਸੀਂ ਨਾ ਜਦੋਂ ਐਦਾਂ ਹੁੰਦੇ ਆ, ਅਸੀਂ ਤਾਬਾ ਹੁੰਦਾ ਸੀ, ਸ਼ੇਰੀ ਸ਼ੂਰੀ ਹੋਣੀ, ਪਾਲੂ ਹੋਣੀ, ਕਿੱਡੇ ਕਿੱਡੇ ਬੰਦੇ ਹੁੰਦੇ, ਐਦਾਂ ਅਸੀਂ ਖੇਡ ਕੇ ਅੱਧਾ ਅੱਧਾ ਘੰਟਾ ਘੰਟਾ ਘੁਲਦੇ ਹੁੰਦੇ ਹਾਂ ਤਾਬੇ ਤੋਂ।
ਤੇ ਜਾਂ ਧੌਣ ਤੇ ਹੋਵੇ ਜਾਨ ਇੰਨੀ ਧੌਣ ਚ ਪੈਣੀ।
ਹਾਂ, ਐਦਾਂ ਅਸੀਂ ਘੁਲਣਾ ਇੱਕ ਦੂਜੇ ਨਾਲ। ਹੁਣ ਤੁਸੀਂ ਜੰਗ ਏਜ 'ਚ ਤੁਸੀਂ ਬੈਠੇ ਜੇ, ਅਸੀਂ ਏਦਾਂ ਬਹਿੰਦੇ ਥੋੜੀ ਹੁੰਦੇ ਆ। ਅਸੀਂ ਅੱਧਾ ਅੱਧਾ ਘੰਟਾ ਘੰਟਾ ਘੁਲਣਾ ਇੱਕ ਦੂਜੇ ਨਾਲ ਫੇਰ ਜਾ ਕੇ। ਤੇ ਉਦੋਂ ਭਲਾ ਕੀ ਚੱਕਰ ਹੁੰਦੇ, ਕਿੱਡੇ ਕਿੱਡੇ ਰੇਡਰ ਹੁੰਦੇ ਸੀ।
ਸਾਡਾ ਮਾਰ ਪਈ ਉਹਦੇ ਬਾਹਰ ਖਾ ਕੇ ਮਾਰਦੇ ਜਾ।
ਹਰਿਆਣੇ ਨਾਲ ਮੈਚ ਸਾਬੋ ਕੀ ਤਲਵੰਡੀ, ਉਦੋਂ ਛਰਨਾ ਨਵਾਂ ਨਵਾਂ ਸੀ ਅਜੇ ਡੱਗੂ ਰਮਾਣੇ ਵਾਲਾ। ਉਦੋਂ ਮੇਰੇ ਹਿਸਾਬ ਨਾਲ ਗਿਆਰਾਂ ਟੱਚ ਲੱਗਾ ਹੂੰ, ਦਸ ਜੱਫੇ ਜਿਹਤੇ ਲੱਗਦਾ ਉਹਨੂੰ ਹੀ ਜੱਫਾ।
ਅੱਛਾ।
ਤੇ ਮੇਰੇ ਹਿਸਾਬ ਨਾਲ ਉਦੋਂ ਇੱਕ ਹੁੰਦਾ ਸੀ ਪਾਟਲ, ਇੱਕ ਹੁੰਦਾ ਹਰਿਆਣੇ ਦਾ ਅੰਕਲ ਜਿਹਾ ਹੁੰਦਾ ਸੀ, ਅੰਕਲ ਹੁੰਦਾ ਸੀ ਨਾ ਇੱਕ ਅੰਕਲ, ਇੱਕ ਸਤੀਸ਼, ਸ਼ੀਲੂ,
ਅੰਕਲ ਹਾਂ, ਬਹੁਤ ਵਧੀਆ ਹਾਂ। ਸ਼ੀਲੂ
ਇੱਕ ਇੱਕ ਪਾਟਲ, ਇਦਾਂ ਦਾ ਪਾਟਲ ਹੀ ਇੱਕ।
ਪਾਟਲ ਪਾਟਲ
ਤੇ ਉਹਨਾਂ ਦੇ ਜਾਫੀ ਵੀ ਜਿਹੜੇ ਸੀ ਨਾ ਬੜੇ ਚੰਗੇ ਚੰਗੇ, ਬਿੱਛੂ ਬੁੱਛੂ ਹੋਣੀ, ਬੜੇ ਤਕੜੇ ਜਾਫੀ। ਤੇ ਮੇਰੇ ਹਿਸਾਬ ਨਾਲ ਸਾਬੋ ਕੀ ਤਲਵੰਡੀ ਮੇਰੇ ਹਿਸਾਬ ਨਾਲ ਗਿਆਰਾਂ ਟੱਚ, ਗਿਆਰਾਂ ਟੱਚ ਦਸ ਜੱਫੇ ਸੀ ਮੇਰੇ।
ਹਾਂਜੀ ਹਾਂ,
ਭੱਜਣ ਨਹੀਂ, ਮੇਰੇ ਹਿਸਾਬ ਨਾਲ ਸਾਡਾ ਵੀ ਨਹੀਂ ਉਹਨਾਂ ਮੁੜਨ ਦਿੱਤਾ ਕੋਈ। ਜਿੱਤੇ ਜੱਫਿਆਂ ਦੇ ਹੀ ਜਿੱਤੇ ਆਂ। ਉਧਰੋਂ ਮੈਂ ਨਹੀਂ ਮੁੜਨ ਦਿੰਦਾ ਤੇ ਉਧਰੋਂ ਉਹ ਨਹੀਂ ਮੁੜਨ ਦਿੰਦੇ, ਜਾਂ ਸਾਡਾ ਤਾਬਾ ਭੱਜਾ ਇਕੱਲਾ ਬਸ, ਹੋਰ ਨਹੀਂ ਕਿਸੇ ਨੂੰ ਭੱਜਣ ਦਿੱਤਾ ਉਹਨਾਂ ਨੇ।
ਚਾਹੇ ਸਰਹਾਲੀ ਹੋਇਆ ਭਲਵਾਨ ਮੈਚ, ਜ਼ਿਲ੍ਹੇ ਹੋਏ ਜ਼ਿਲ੍ਹੇ ਸਰਹਾਲੀ
ਹੈਂ ਹਾਂ ਨਹੀਂ ਭਲਵਾਨਾ, ਉਦੋਂ ਮਿਹਨਤ ਹੁਣ ਤੁਸੀਂ ਥੋੜੀ ਕਿਤੇ ਮਿਹਨਤ ਕੀਤੀ ਸਮਿਆ ਹੈ, ਹੁਣ ਮਿਹਨਤ ਘਟ ਗਈ ਆ।
ਆ ਮੁੰਡਿਆਂ ਆ ਮੁੰਡਿਆਂ ਨੇ ਤਾਂ ਲਾਉਣੇ ਚਾਹੀਦੇ ਇਹਨਾਂ ਨੂੰ ਜ਼ਿਆਦਾ ਨਹੀਂ, ਸੌ ਦੋ ਸੌ ਦਾ ਲਾਓ।
ਹਾਂ,
ਜਾਦੂ ਹੋਣਾ ਤੇਰਾ।
ਮਿਹਨਤ ਘਟ ਗਈ ਆ। ਉਦੋਂ ਬੰਦੇ ਤੇ ਅੱਧਾ ਅੱਧਾ ਘੰਟਾ ਤੇ ਸਟਰਗਲ ਹੋ ਜਾਂਦੀ ਹੁੰਦੀ ਤੇ ਜਦੋਂ ਟੀਟੀ ਟੂਟੀ ਵਰਗਾ ਗਾੜੀ ਆਇਆ ਬਾਹਾਂ ਕਰ ਲੈਂਦਾ ਸੀ।
ਦੂਜਾ ਕਿੱਥੇ ਨਿੱਕਾ ਆਪਣਾ?
ਹੁਣ ਮੈਂ ਉਦਾਂ ਦੀ ਰੇਡਰ ਗੋਡਿਆਂ ਦੀ ਪਲੱਸ ਪ੍ਰੈਸ ਮਾਰਦਾ ਨਹੀਂ ਵੇਖਿਆ ਜਿਹੜਾ ਗੋਡੇ ਵਿੱਚ ਐ ਮੋੜ ਦਿੰਦਾ ਸੀ। ਉਹਨੇ ਜਿਹੜੇ ਲੱਤਾਂ ਲੁੱਤਾਂ ਵਾਲੇ ਉਹ ਤੇ ਭੁੱਲ ਜਾਣ, ਉਹਨੂੰ ਫੜ ਫੜ ਲੈਂਦੇ ਸੀ ਤੇ ਨਾ ਭਲਵਾਨ ਜੀ ਉਹ ਉਹ ਜਿਸ ਤਰ੍ਹਾਂ ਜਾਂਦਾ ਸੀ ਨਾ ਐ, ਉਹਨੇ ਉਹਦੀ ਕਬੱਡੀ ਵੀ ਹੋਰ ਕਿੱਦਾਂ ਦੀ ਐ, ਥਿਮਕ ਥਿਮਕ ਕੇ ਜਾਣਾ ਉਹਨੇ, ਬੰਦਾ ਉਹਦੇ ਲੱਗਾ ਬੰਦੇ ਦੇ ਵਿੱਚ ਹੀ ਕੈਂਚੀ ਪਾਈ ਇਹ ਵਿੱਚ ਵੜ ਜਾਣਾ ਤੇ ਆਹ
ਹਾਂਜੀ।
ਵਿੱਚ ਵੜ
ਆਹ ਮਾਰਨੀ ਪ੍ਰੈਸ ਗੋਡਿਆਂ ਦੀ, ਗੋਡੇ ਵਿੱਚ ਵਾੜ ਦੇਣੇ ਆ ਇੱਥੋਂ ਲਾ ਕੇ ਤੈਂ ਕਰਕੇ ਤੇ ਨਾ।
ਕੈਂਚੀ ਪੈਣੀ ਨਹੀਂ। ਕਿਹੜਾ ਭਾਣਾ?
ਆਪਾਂ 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 ਏਦਾਂ ਹੱਥ ਥੱਲੇ ਲਾਈਦੇ ਆ ਨਾ, ਏਦਾਂ ਹੱਥ ਥੱਲੇ ਲਾਈਦੇ ਆ, ਉਹ ਫੁੱਟ ਫੁੱਟ ਥੱਲੇ ਟੋਆ ਪੱਟ ਕੇ ਵਿੱਚ ਹੱਥ ਲਾ ਦਿੰਦਾ ਹੁੰਦਾ ਸੀ।
ਕੁਲਜੀਤਾ ਮਲਸੀਆਂ ਵਾਲਾ ਨਹੀਂ, ਥੱਲੇ ਲਚਕੀਲਾ ਬੜਾ ਏ। ਹਾਂ,
ਜਿੰਨੀ ਲਚਕ ਮੋੜ
ਇੰਨੀ ਲਚਕ
ਪੂਰਾ ਫੁੱਲ ਫਿੱਟ। ਨਹੀਂ ਨਹੀਂ, ਉਹ ਉਹ ਭਲਵਾਨ ਜੀ ਬਾਲਾ ਲਚਕੀਲਾ ਬੰਦਾ, ਉਹ ਬੰਦਾ ਬੰਦਾ ਭਲਾ ਕੀ ਚੱਕਰ ਈ।
ਉਹਨਾਂ ਹੀ ਐ ਨੂੰ ਮੁੜਦਾ ਸੀ।
ਹੁਣ ਮੈਂ ਤੈਨੂੰ ਗੱਲ ਦੱਸਾਂ, ਕਿਸੇ ਰੇਡਰ 'ਚ ਡਾਜ ਨਹੀਂ ਹੈਗੀ, ਕਿਸੇ ਰੇਡਰ 'ਚ ਸਟਰਗਲ ਨਹੀਂ ਹੈਗੀ। ਉਦੋਂ ਬੰਦਾ ਭਲਾ ਕੀ ਕਰਦੇ ਹੁੰਦੇ ਸੀ, ਬੰਦਾ ਐਂ ਗਾੜੀ ਹੁੰਦਾ ਨਾ, ਬੰਦੇ ਨੂੰ ਐ ਐਂ ਕਰਕੇ ਤੇ ਇੱਧਰ ਨੂੰ ਜਾ ਕੇ ਇੱਧਰ ਨੂੰ ਜਾ ਕੇ ਤੇ ਬੰਦੇ ਨੂੰ ਉਦਾਂ ਹੀ ਖੇਡ ਦਿੰਦੇ ਸੀ ਪੈਰਾਂ ਤੋਂ ਹੀ।
ਕੱਢ ਦਿੰਦੇ ਇਹਦੇ।
ਇਹ ਜਿਸ ਤਰ੍ਹਾਂ ਇਦਾਂ ਗਾੜੀ ਬੰਦਾ ਹੋਇਆ ਨਾ ਭੱਜ ਕੇ, ਉਹ ਬੰਦੇ ਨੂੰ ਗਾੜੀ ਰੁਕਣ ਨਹੀਂ ਦਿੰਦੇ ਜਾਫੀ ਨੂੰ, ਕਦੀ ਐ ਨੂੰ ਕਦੀ ਐ ਨੂੰ, ਰੁਕਦਾ ਹੀ ਨਹੀਂ ਬੰਦਾ ਗਾੜੀ, ਵੀ ਉਹ ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਰੁਕਾਂ ਕਿੱਦਾਂ ਗਾੜੀ।
ਏਦਾਂ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਇਦਾਂ ਕਰਦੇ ਆ।
ਹੁਣ ਮੰਨ ਕੇ ਚੱਲ ਜਿੱਦਾਂ ਤੂੰ ਤੇਜ਼ ਆ, ਹੁਣ ਮੰਨ ਲਾ ਉਹਨੇ ਹੱਥ ਲਾਇਆ, ਗਾੜੀ ਹੋ ਗਏ, ਤੈਨੂੰ ਭਜਾਉਣਾ, ਜਦੋਂ ਨੂੰ ਤੂੰ ਭੱਜਣ ਦੇ ਉਧਰ ਨੂੰ ਧੱਕਾ ਮਾਰਨਾ, ਤੈਨੂੰ ਗਾਂਹ ਨੂੰ ਕੱਢ ਦੇਣਾ।
ਹਾਂਜੀ ਹਾਂਜੀ, ਇਦਾਂ ਤੇਜ਼ ਕੱਢ ਦੇਣਾ। ਹਾਂਜੀ, ਸਮਝ ਗਏ।
ਹਾਂ, ਉਹ ਉਹ ਭਲਾ ਕੀ ਕਰਦੇ ਹੁੰਦੇ ਸੀ? ਹੁਣ ਹੁਣ ਜਾਫੀ ਕੀ ਕਰਦਾ, ਰੇਡਰ ਕੀ ਕਰਦਾ?
ਹਾਂਜੀ
ਰੇਡਰ ਰੇਡਰ ਕਮਲਾ ਆਇਆ, ਰੇਡਰ ਨੂੰ ਖੁਦ ਨੂੰ ਨਹੀਂ ਪਤਾ ਮੈਂ ਕਿੱਦਾਂ ਭੱਜਣ ਦਿਆਂ, ਖੁਦ ਰੇਡਰ ਨੂੰ ਨਹੀਂ ਪਤਾ ਮੈਂ ਕਿੱਦਾਂ ਭੱਜਣ ਦਿਆਂ।
ਹਾਂਜੀ ਹਾਂਜੀ,
ਉਹ ਕਹਿੰਦਾ ਵਾਗਰੂ ਮੈਂ ਲੀਕ ਤੇ ਆ ਗਿਆ।
ਸਹੀ ਗੱਲ ਆ, ਹੁਣ ਤਾਂ ਇਦਾਂ ਹੀ <laughs> ਸਹੀ ਗੱਲ ਆ ਸਾਰੀ।
ਉਦੋਂ ਰੇਡਰ ਵਾਲਾ ਕੀ ਕਰਦੇ ਸੀ? ਉਦੋਂ ਜਾਫੀ ਨੂੰ ਜਾਫੀ ਨੂੰ ਕੰਫਿਊਜ਼ ਕਰਦੇ ਸੀ।
ਮਾੜਾ ਇਦਾਂ ਕਰਕੇ ਨਾਲ ਹੀ ਆਓ
ਹਾਂ, ਜਾਫੀ ਜਾਫੀ ਨਾਲ ਖੇਖਣ ਕਰਦੇ। ਹੁਣ ਮੈਂ ਉਦਾਂ ਦੀ ਰੇਡਰ ਗੋਡਿਆਂ ਦੀ ਪਲੱਸ ਪ੍ਰੈਸ ਮਾਰਦਾ ਨਹੀਂ ਵੇਖਿਆ ਜਿਹੜਾ ਗੋਡੇ ਵਿੱਚ ਐ ਮੋੜ ਦਿੰਦਾ ਸੀ।
ਨਾਲ।
ਉਹਨੇ ਆਹ ਜਿਹੜੇ ਲੱਤਾਂ ਲੁੱਤਾਂ ਵਾਲੇ ਉਹ ਤੇ ਭੁੱਲ ਜਾਣ, ਉਹਨੂੰ ਫੜ ਫੜ ਲੈਂਦੇ ਸੀ ਤੇ ਨਾ ਭਲਵਾਨ ਜੀ ਉਹ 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 ਜਿਸ ਤਰ੍ਹਾਂ ਜਾਂਦਾ ਸੀ ਨਾ ਐ, ਉਹਨੇ ਉਹਦੀ ਕਬੱਡੀ ਵੀ ਹੋਰ ਕਿੱਦਾਂ ਦੀ ਆ, ਥਿਮਕ ਥਿਮਕ ਕੇ ਜਾਣਾ ਉਹਨੇ, ਬੰਦਾ ਉਹਦੇ ਲੱਗਾ ਪ੍ਰੈ- ਪ੍ਰ- ਬੰਦੇ ਦੇ ਵਿੱਚ ਹੀ ਬ- ਅਹ ਪ੍ਰੈ- ਕੈਂਚੀ ਪਾਈ ਇਹ ਵਿੱਚ ਵੜ ਜਾਣਾ ਤੇ ਆਹ ਆਹ ਮਾਰਨੀ ਪ੍ਰੈਸ ਗੋਡਿਆਂ ਦੀ, ਗੋਡੇ ਵਿੱਚ ਵਾੜ ਦੇਣੇ ਆ ਇੱਥੋਂ ਲਾ ਕੇ ਤੇ ਐਂ ਕਰਕੇ ਤੇ ਨਾ।
ਹਾਂਜੀ ਵਿੱਚ ਵੜ ਕੈਂਚੀ ਪੈਣੀ ਕਿਹੜਾ ਪਾਣਾ?
ਆਪਾਂ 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 ਏਦਾਂ ਹੱਥ ਥੱਲੇ ਲਾਈਦੇ ਆ ਨਾ, ਏਦਾਂ ਹੱਥ ਥੱਲੇ ਲਾਈਦੇ ਆ, ਉਹ ਫੁੱਟ ਫੁੱਟ ਥੱਲੇ ਟੋਆ ਪੱਟ ਕੇ ਵਿੱਚ ਹੱਥ ਲਾ ਦਿੰਦਾ ਹੁੰਦਾ ਸੀ।
ਕੁਲਜੀਤਾ ਮਲਸੀਆਂ ਵਾਲਾ ਨਹੀਂ, ਥੱਲੇ ਲਚਕੀਲਾ ਬੜਾ ਏ। ਹਾਂ,
ਜਿੰਨੀ ਲਚਕ ਹੁੰਦੀ ਉਹ ਮੁੜਦਾ
ਇੰਨੀ ਲਚਕ
ਪੂਰਾ ਫੁੱਲ ਫਿੱਟ। ਨਹੀਂ ਨਹੀਂ, ਉਹ ਉਹ ਭਲਵਾਨ ਜੀ ਬਾਲਾ ਲਚਕੀਲਾ ਬੰਦਾ, ਉਹ ਬੰਦਾ ਬੰਦਾ ਭਲਾ ਕੀ ਚੱਕਰ ਈ।
ਉਹਨਾਂ ਹੀ ਐ ਨੂੰ ਮੁੜਦਾ ਸੀ।
ਹੁਣ ਮੈਂ ਤੈਨੂੰ ਗੱਲ ਦੱਸਾਂ, ਕਿਸੇ ਰੇਡਰ 'ਚ ਡਾਜ ਨਹੀਂ ਹੈਗੀ, ਕਿਸੇ ਰੇਡਰ 'ਚ ਸਟਰਗਲ ਨਹੀਂ ਹੈਗੀ। ਉਦੋਂ ਬੰਦਾ ਭਲਾ ਕੀ ਕਰਦੇ ਹੁੰਦੇ ਸੀ, ਬੰਦਾ ਐਂ ਗਾੜੀ ਹੁੰਦਾ ਨਾ, ਬੰਦੇ ਨੂੰ ਐ ਐਂ ਕਰਕੇ ਤੇ ਅ, ਇੱਧਰ ਨੂੰ ਜਾ ਕੇ ਇੱਧਰ ਨੂੰ ਜਾ ਕੇ ਤੇ ਬੰਦੇ ਨੂੰ ਉਦਾਂ ਹੀ ਖੇਡ ਦਿੰਦੇ ਸੀ ਪੈਰਾਂ ਤੋਂ ਹੀ।
ਕੱਢ ਦਿੰਦੇ ਇਦਾਂ ਹੀ।
ਇਹ ਜਿਸ ਤਰ੍ਹਾਂ ਇਦਾਂ ਗਾੜੀ ਬੰਦਾ ਹੋਇਆ ਨਾ ਭੱਜ ਕੇ, ਉਹ ਬੰਦੇ ਨੂੰ ਗਾੜੀ ਰੁਕਣ ਨਹੀਂ ਦਿੰਦੇ ਜਾਫੀ ਨੂੰ, ਕਦੀ ਐ ਨੂੰ ਕਦੀ ਐ ਨੂੰ, ਰੁਕਦਾ ਹੀ ਨਹੀਂ ਬੰਦਾ ਗਾੜੀ, ਵੀ ਉਹ ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਰੁਕਾਂ ਕਿੱਦਾਂ ਗਾੜੀ। ਇਦਾਂ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਇਦਾਂ ਕਰਦੇ ਆ।
ਹੁਣ ਮੰਨ ਕੇ ਚੱਲ ਜਿੱਦਾਂ ਤੂੰ ਤੇਜ਼ ਆ, ਹੁਣ ਮੰਨ ਲਾ ਉਹਨੇ ਹੱਥ ਲਾਇਆ, ਗਾੜੀ ਹੋ ਗਏ, ਤੈਨੂੰ ਭਜਾਉਣਾ, ਜਦੋਂ ਨੂੰ ਤੂੰ ਭੱਜਣ ਦੇ ਉਧਰ ਨੂੰ ਧੱਕਾ ਮਾਰਨਾ, ਤੈਨੂੰ ਗਾਂਹ ਨੂੰ ਕੱਢ ਦੇਣਾ।
ਹਾਂਜੀ ਹਾਂਜੀ, ਇਦਾਂ ਤੇਜ਼ ਕੱਢ ਦੇਣਾ। ਹਾਂਜੀ, ਸਮਝ ਗਏ।
ਹਾਂ, ਉਹ ਉਹ ਭਲਾ ਕੀ ਕਰਦੇ ਹੁੰਦੇ ਸੀ? ਹੁਣ ਹੁਣ ਜਾਫੀ ਕੀ ਕਰਦਾ, ਰੇਡਰ ਕੀ ਕਰਦਾ?
ਹਾਂਜੀ
ਰੇਡਰ ਰੇਡਰ ਕਮਲਾ ਆਇਆ, ਰੇਡਰ ਨੂੰ ਖੁਦ ਨੂੰ ਨਹੀਂ ਪਤਾ ਮੈਂ ਕਿੱਦਾਂ ਭੱਜਣ ਦਿਆਂ, ਖੁਦ ਰੇਡਰ ਨੂੰ ਨਹੀਂ ਪਤਾ ਮੈਂ ਕਿੱਦਾਂ ਭੱਜਣ ਦਿਆਂ।
ਹਾਂਜੀ ਹਾਂਜੀ,
ਉਹ ਕਹਿੰਦਾ ਵਾਗਰੂ ਮੈਂ ਲੀਕ ਤੇ ਆ ਗਿਆ।
ਸਹੀ ਗੱਲ ਆ, ਹੁਣ ਤਾਂ ਇਦਾਂ ਹੀ <laughs> ਸਹੀ ਗੱਲ ਆ ਸਾਰੀ।
ਉਦੋਂ ਰੇਡਰ ਵਾਲਾ ਕੀ ਕਰਦੇ ਸੀ? ਉਦੋਂ ਜਾਫੀ ਨੂੰ ਜਾਫੀ ਨੂੰ ਕੰਫਿਊਜ਼ ਕਰਦੇ ਸੀ।
ਮਾੜਾ ਇਦਾਂ ਕਰਕੇ ਨਾਲ ਹੀ ਆਓ।
ਹਾਂ, ਜਾਫੀ ਜਾਫੀ ਨਾਲ ਖੇਖਣ ਕਰਦੇ, ਜਾਫੀ ਪਰ ਲੱਗਾ, ਜਾਫੀ ਦਾ ਜਿੱਧਰ ਨੂੰ ਭਾਰ ਪਿਆ ਉਧਰ ਨੂੰ ਕੱਢ ਦੇਣਾ।
ਹਾਂਜੀ,
ਦੋਵੇਂ ਪੈਰ ਘੁਮਾ ਕੇ ਐਂ ਜਾਂਦੇ ਜੇ, ਇੱਥੋਂ ਨਹੀਂ ਜਾਣਾ। ਆਹ ਵਾ, ਆਹ ਚੁੱਕ, ਇੱਥੇ ਆ, ਇੱਥੋਂ ਚੁੱਕ, ਇੱਥੇ ਆ। ਕਿੰਨਾ ਕਿੰਨਾ ਗੈਪ ਹੋ ਜਾਂਦਾ। ਤੁਸੀਂ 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 ਭੱਜਦੇ ਜੇ ਐਂ ਜਾ ਕੇ,
ਬਸ ਆਹੀ ਪੈਰ ਜਿਹੜਾ ਉਹ ਪਿੱਛੇ ਕਰ ਲਾ,
ਉਹ ਇੱਕ ਲੀਹ ਤੇ ਉੱਤੇ ਉਹਨੇ
ਐ ਨਹੀਂ ਜਾਣਾ।
ਬਸ ਇੱਕ ਫੁੱਟ ਪਿੱਛੇ ਲੈਣਾ ਇਹਨੇ ਪੈਰ
ਆ ਵੇ ਇੱਥੇ ਆ ਨਾ, ਇੱਥੇ ਆ, ਇਹਨੂੰ ਕਿ ਲਾ ਟੱਚ, ਮੋਟੇ ਨੂੰ ਕਿ ਲਾ ਟੱਚ, ਟੱਚ ਲਾਓ ਮੋਟਾ, ਆ ਟੱਚ ਇੱਥੇ ਆ ਜੂ ਇਹ।
ਆ ਜਿਵੇਂ ਮਰਜ਼ੀ।
ਹੁਣ ਵੇਖੀ ਦੂਜੇ ਦੋ ਲਾ ਮੋਟੇ ਟੱਚ, ਦੋ ਲਾ ਲਾ ਟੱਚ ਮੈਨੂੰ ਹੀ ਲਾ। ਹੁਣ ਮੈਂ ਐਦਾਂ ਐਦਾਂ ਹਟੂੰਗਾ, ਐਦਾਂ ਐਦਾਂ ਨਹੀਂ ਹਟਿਆ ਜਾਣਾ।
ਇਦਾਂ ਹੀ ਰੇਡਰ ਕਰਦਾ। ਆ ਇਹਦਾ ਇਦਾਂ ਹਟਣੀ ਯਾਰ, ਬਸ ਇੱਥੋਂ ਆਇਆ ਹੁਣ।
ਹਾਂ, ਕੰਨੀ ਲਾ, ਤੂੰ ਲਾ ਕੰਨੀ, ਤੂੰ ਹਟ ਹੁਣ ਪਿੱਛੇ।
ਜਦੋਂ ਜਦੋਂ ਤੂੰ ਦੋ ਵਾਰੀ ਤੇਰੇ ਜਦੋਂ ਚੈਨ ਚੱਲ ਆਈ ਭਾਜੀ।
ਪਹਿਲੇ ਜਿੱਦਾਂ ਤੂੰ ਹਟਦਾ ਉਦਾਂ ਹਟ, ਲਾ ਟੱਚ ਉਹਨੂੰ।
ਜਿੱਦਾਂ ਜਿੱਦਾਂ ਉਹਦਾ ਚ- ਹੈਗਾ ਨਾ ਦੂਜਾ ਰੇਡਰ ਉਹ ਜੂੜੇ ਵਾਲਾ, ਉਹ ਇੱਥਾ ਦੋ ਵਾਰੀ ਇੱਥੋਂ ਮੁੜਿਆ।
ਉਹ ਕਰਦਾ ਕੀ ਆ? ਕੱਖ ਨਹੀਂ।
ਉਹ ਭੱਜ ਕੇ ਆਂਦਾ ਇਧਰ ਫੋਕਾ ਮਾਰਨ ਆਉਂਦਾ ਜੀ।
ਭਲਵਾਨ ਜੀ ਤੁਹਾਨੂੰ ਮੈਂ ਗੱਲ ਦੱਸਾਂ, ਗੱਲ ਸੁਣੋ, ਉਹੋ ਜਿਹੇ ਬੰਦੇ ਦਾ ਆਪਾਂ ਉਦਾਂ ਟਾਈਮ ਕਰਾ ਸਕਦੇ ਆ।
ਉਹ ਟੱਚ ਨਹੀਂ ਮਾਰਦਾ ਭਲਵਾਨ ਜੀ। ਚਾਚੀ ਇੱਧਰ ਭੱਜ ਕੇ ਆਂਦਾ, ਬਸ ਮਾੜਾ ਇੱਕ ਇੱਕ ਪਿੱਛੇ ਹਟ ਜਾ ਕਰ।
ਹਾਂ, ਗੱਲ ਸੁਣ, ਹਾਂ
ਹਾਂਜੀ ਬਸ।
ਹੁਣ ਭਲਵਾਨ ਜੀ, ਜਦੋਂ ਤੁਸੀਂ ਆਖੀ
ਤੁਸੀਂ ਮੇਰੀ ਗੱਲ ਸੁਣ, ਹੁਣ ਮੇਰੇ ਵੱਲ ਨੂੰ ਭਰ ਕੇ ਨਹੀਂ ਆਉਂਦਾ, ਉਹਨੂੰ ਪਤਾ ਮੈਨੂੰ ਤੇਗਾ ਵੱਜਣਾ ਤੇ ਤੁਹਾਡੇ ਵੱਲ ਆਉਂਦਾ।
ਸਮਝ ਗਿਆ ਤੁਹਾਡੀ ਗੱਲ। ਨਹੀਂ ਆਉਂਦਾ ਸੀ ਉਹ ਆ ਵੱਜਣਾ ਤਾਂ ਕਰਕੇ।
ਆ- ਇਹ ਇਹ ਮੈਨੂੰ ਇਹਨੂੰ ਵੀ ਨਹੀਂ ਲਾ ਸਕਦਾ ਦੋ ਤੇ ਇਹਨੂੰ ਲਾਊ, ਤੁਹਾਨੂੰ ਲਾਊ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਡੇ ਤੇ ਕਿਉਂ ਆਉਂਦਾ? ਤੁਸੀਂ ਤੇਜ਼ ਹੋ ਜਾਓ, ਆ ਗਏ ਈ, ਮੈਂ ਆ ਗਿਆ
ਬਸ ਮਾੜਾ ਪਿੱਛੇ,
ਹੁਣ ਭਲਵਾਨ ਜੀ,
ਈ, ਕੋਈ ਨਹੀਂ ਰਹਿਣ ਦੇ।
ਬਸ ਇਹ ਤੇ ਕੱਢੀ ਜਾਣਾ ਮਾੜਾ ਮਾੜਾ
ਹੁਣ ਭਲਵਾਨ ਜੀ, ਹੁਣ ਜਿਹੜਾ
ਹਾਂ
ਏਦਾਂ ਕਰਕੇ।
ਜਿਹੜਾ ਜੱਫਾ ਲੱਗਾ ਪਹਿਲੇ ਤੂੰ ਬਚਾਇਆ, ਦੂਜੇ
ਬਸ
ਹਾਂ ਹਾਂ ਹਾਂ, ਪਹਿਲਾਂ ਤੂੰ ਖੋਖਾ ਬਚਾ ਲਿਆ।
ਫੇਰ ਡੱਚ ਬਚਾਈ ਜੇ ਮੈਂ ਖੋਚ ਚੁੱਕੀ ਉਹਦੀ, ਇਹਨੂੰ ਪਹਿਲੀ ਵਾਰੀ ਲੱਗ ਜਾਂਦਾ।
ਉਹ ਪਹਿਲਾਂ ਜੱਫੇ ਖਾਂਦਾ, ਜਦੋਂ ਤੂੰ ਦੋ ਬਾਅਦ ਚ ਫੜੇ ਨਾ ਖੁਰਚੀ ਫੜੀ।
ਹੁਣ ਹੁਣ ਜਦੋਂ ਦਾ ਟਾਈਮ ਹੋ ਜੇ ਨਾ,
ਪਹਿਲਾਂ ਕਾਹਦੇ
ਹਾਂਜੀ, ਖਲੋ
ਉਹਨੂੰ ਟਾਈਮ ਹੋ ਜੇ, ਟਾਈਮ ਹੋ ਜੇ, ਉਹਦੇ ਉਹਦੇ ਵਿੱਚ ਵੜ ਜਾ, ਬਗਲ ਚ,
ਪਹਿਲਾਂ ਕਾਹਦੇ
ਨਾਲ ਹੀ ਹੋ ਜਾ।
ਬਗਲ ਚ, ਇੱਥੇ ਥੱਲੇ ਰਹਿ, ਉਹਨੂੰ ਫੜਨਾ ਨਹੀਂ,
ਹਾਂਜੀ,
ਕੈਂਚੀ
ਕੰਫਿਊਜ਼ ਕਰ ਉਹਨੂੰ।
ਬਸ ਮਾੜਾ ਮੂਹਰੇ ਹੋਣਾ, ਬਸ
ਹਾਂ ਇੱਥੇ ਇੱਥੇ ਰਹਿ, ਉਹਦੇ ਕੱਛੇ ਲੱਗੇ ਥੱਲੇ।
ਮੈਂ ਤਾਈਓ ਨੇ ਕੈਂਚੀ ਪਾਈ ਭਲਵਾਨ ਜੀ, ਹੁਣ ਮੈਂ
ਨੇੜੇ ਹੋ ਗਏ।
ਹਾਂ
ਉੱਥੇ ਤਾਈਓ ਨੇ ਕੈਂਚੀ ਪਾਈ ਉਹ ਲੀ ਤੇ।
ਸਮਝ ਗਿਆ ਉਸਤਾਦ ਜੀ।
ਜਦੋਂ ਆਪਾਂ ਉੱਤੇ ਰਹਿੰਦੇ ਨਾ, ਇੱਥੇ ਇੱਥੇ ਸਟਰਗਲ ਝੱਲੀ ਨਹੀਂ ਜਾਂਦੀ।
ਹਾਂਜੀ ਹਾਂਜੀ,
ਜਦੋਂ ਆਪਾਂ ਥੱਲੇ ਹੁੰਦੇ ਨਾ ਇੱਥੇ, ਹਾਂ ਨੀਵਾਂ ਹੋ ਕੇ, ਫਿਰ ਫਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਭੈਣ ਮੈਨੂੰ ਕਿ- ਕਿ- ਕਿੱਧਰੋਂ ਕਮਲ ਪਈ ਜਾਂਦਾ।
ਥੋੜਾ ਨੀਵਾਂ ਹੋ ਕੇ। ਹਾਂਜੀ ਹਾਂਜੀ
ਹਾਂ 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 ਹੁਣ ਮੈਂ ਉਹਨੂੰ
ਹਾਂਜੀ ਹਾਂਜੀ ਹਾਂਜੀ, ਥੋੜਾ ਨੀਵਾਂ ਹੋ ਕੇ ਆਪਣੇ ਆਪ ਆਪਣੇ ਆਪ ਨੂੰ ਥੋੜਾ ਬੈਂਡ ਕਰ ਲੈਣਾ ਉੱਥੇ।
ਨੰਬਰ ਆਖਰੀ ਵਜਾ।
ਜਦੋਂ ਮੈਂ ਫੜਿਆ ਉਹਨੂੰ ਲਾਸਟ ਤੋਂ, ਮੈਂ ਇੱਥੋਂ ਐ ਭਾਰ ਹੀ ਪਾਤਾ ਇੱਥੇ, ਆ ਐ ਮਾਰਿਆ ਇੱਥੋਂ, ਤੈਨੂੰ ਪਤਾ ਨਹੀਂ ਲੱਗਾ।
ਹਾਂਜੀ, ਇਹ ਇਦਾਂ ਹੀ ਖਿੱਚ ਲਈ, ਨਾਲ ਹੀ ਵੱਟ ਗਿਆ।
ਹਾਂ।
ਉਹ ਉਹ ਹੁਣ ਜਿਵੇਂ ਤੁਹਾਨੂੰ ਦੱਸਣਾ ਫਰਿਆ ਫਰਿਆ।
ਸਹੀ ਆ ਉਸਤਾਦ ਜੀ।